ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਸਤਨਾਮ ਸਿੰਘ ਹੋਣਾਂ ਦਾ। ਤੇ ਡੇਲੀ ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਸੋ ਤਕਰੀਬਨ ਅੱਜ ਤੋਂ ਕੋਈ 2-3 ਕੁ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਆਪਾਂ ਤੁਹਾਨੂੰ ਕੋਈ 6-7 ਨਗ ਦਿਖਾਏ ਸੀਗੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਜਿਹੜੇ ਦੋਸਤੋ ਕੋਈ 8-7 ਨਗ ਅੱਜ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਜਿਨ੍ਹਾਂ ਦੇ ਵਿੱਚੋਂ ਚਾਰ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਸਵਾਈਆਂ ਨੇ, ਇੱਕ ਗੱਭਣ ਵਹਿੜ ਆ ਤੇ ਇੱਕ ਤੋਕੜ ਗੱਭਣ ਨਗ ਆ। ਇੱਕ ਜਿਹੜੀ ਝੋਟੀ ਦਿਖਾਵਾਂਗੇ ਉਹ ਵੀ ਬਿਲਕੁਲ ਤਾਜ਼ੀ ਸੱਜਰ ਸੂਈ ਆ। ਸੋ ਇਹ ਜਿਹੜੇ ਦੋਸਤੋ ਟੋਟਲ 7 ਕੁ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ ਜੀ। 6 ਵਹਿੜਾਂ, ਇੱਕ ਝੋਟੀ। ਬਾਕੀ ਪੂਰੀ ਡਿਟੇਲ ਵੀਰ ਸਤਨਾਮ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਅੱਗੋਂ ਕੋਈ ਵੀ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ ਜਿਹੜਾ ਵੀ ਭਾਅ ਪੜਤਾ ਪਸੰਦ ਆਊਗਾ, ਉਹਦੀ ਤੁਸੀਂ ਨਰਕ ਪਰਖਾ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਸੂਏ ਸੂਏ ਪਸ਼ੂ ਨੂੰ ਬੇਸ਼ੱਕ 2 ਟਾਈਮ 3 ਟਾਈਮ ਚੋ ਕੇ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਆਪਣੀ ਯਕੀਨੀ ਬਣਾ ਲਿਓ। ਅੱਜ 6 ਸਤੰਬਰ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਦੋਸਤੋ ਕੋਈ ਦੁਪਹਿਰ ਦੇ 2:30 ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਸਤਨਾਮ ਸਿੰਘ ਹੋਣਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬੜੇ ਵਧੀਆ ਵੀਰ ਸਤਨਾਮ, ਠੀਕ ਠਾਕ ਜੀ?
ਹਾਂ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਹੋਰ ਪ੍ਰਤਾਪ ਸਿੰਘ ਕੀ ਹਾਲ ਆ?
ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ ਠੀਕ ਠਾਕ?
ਬਹੁਤ ਵਧੀਆ ਪ੍ਰਤਾਪ।
ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ, ਮੇਰੇ ਵੱਲੋਂ ਤੇ ਸਤਨਾਮ ਸਿੰਘ ਵੱਲੋਂ ਤੇ ਰਾਜ ਸੰਧੂ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ,
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਹਾਂ।
ਅੱਛਾ ਵੀਰ ਸਤਨਾਮ, ਪਸ਼ੂ ਆਪਣੇ ਕੋਲ ਅੱਜ ਟੋਟਲ 7 ਕੁ ਨਗ ਨੇ, 6 ਵਹਿੜਾਂ ਤੇ ਇੱਕ ਝੋਟੀ ਆ।
ਸੱਤ ਆ ਜੀ। ਹਾਂਜੀ ਹਾਂਜੀ।
ਤੇ ਵਹਿੜਾਂ ਜ਼ਿਆਦਾਤਰ ਗਿਣਤੀ ਚ ਅੱਜ ਫਿਰ ਸੂਈਆਂ ਸਵਾਈਆਂ ਨੇ।
ਚਾਰ ਬਿਲਕੁਲ ਤਾਜ਼ੀਆਂ ਸੂਈਆਂ ਜੀ, ਇੱਕ ਵੱਛੀ ਤਿਆਰ ਸ਼ਾਹੀਵਾਲ ਦੀ ਵੱਡੀ, ਇੱਕ ਤੋਕੜ ਗੱਭਣ ਬਹੁਤ ਚੰਗੀ।
ਠੀਕ ਆ, ਠੀਕ ਆ ਜੀ। ਇੱਕ ਤੋਕੜ ਗੱਭਣ ਆ।
ਹਾਂਜੀ।
ਲਓ ਵੀ ਗੱਭਣ ਇੱਕ ਹੀ ਵੱਛੀ ਆ ਦੋਸਤੋ ਜਿਹੜੀ ਗੱਭਣ ਤਿਆਰੀ ਵਾਲੀ ਆ, ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਜਿਹੜੀ ਤੋਕੜ ਗੱਭਣ ਆ ਉਹ ਵੀ ਸੂਈ ਸਵਾਈ ਸਮਝੋ ਤੁਸੀਂ, ਕਿਉਂਕਿ ਚੋ ਕੇ ਪਸਮਾ ਕੇ ਜਿਹੜੀ ਤਸੱਲੀ ਆ ਦੁੱਧ ਤੇ ਤੁਸੀਂ ਕਰ ਸਕਦੇ ਜਿੰਨਾ ਪਸ਼ੂਆਂ ਦੀ।
ਹਾਂਜੀ,
ਤੇ ਵੀਰ ਸਤਨਾਮ ਫਿਰ ਭਾਅ ਪੜਦਾ ਉਹੀ ਜਾਇਜ਼ ਹੈ ਜੀ।
ਬਿਲਕੁਲ ਜਾਇਜ਼ ਜੀ, ਜਾਇਜ਼ ਕਰਕੇ ਤੀਜੇ ਦਿਨ ਆ ਗਏ।
ਹਾਂ
ਆ ਪਰਦਾ ਤੇ ਸੰਧੂ ਸਾਹਿਬ ਜਾਇਜ਼ ਹੀ ਹੋਊਗਾ ਤੇ ਫੇਰ ਹੀ ਕੰਮ ਚੱਲਣਾ ਵਾ।
ਜਾਇਜ਼ ਕਰਕੇ
ਹਾਂ,
ਤਦੇ ਫਿਰ ਕੱਲ ਤੋਂ ਕਰਨਾ ਉੱਡਦਾ ਹੀ ਗਿਆ ਵਾ।
ਮਹਾਰਾਜ ਦੇ
ਅੱਛਾ,
ਅਸੀਂ ਨਾ ਵਿਆਹ ਉਧਰੋਂ ਬਰਾਤ ਤੋਂ ਬਾਅਦ ਇਹ ਮੈਨੂੰ ਕਹਿੰਦਾ ਮਾਲ ਵਿਕ ਗਿਆ ਵਾ।
ਹਾਂ,
ਮੈਂ ਸੰਧੂ ਸਾਹਿਬ ਰੋਟੀ ਵੱਲ ਨਹੀਂ ਖਿਆਲ ਕੀਤਾ, ਮੈਂ ਕਿਹਾ ਮੈਂ ਵੀ ਚੁੱਕ ਦੂੰ ਪੱਟੇ। ਅਸੀਂ ਕੱਲ ਦਾ ਮਾਲ ਆਇਆ, ਰੱਬ ਦੀ ਕਿਰਪਾ ਨਾਲ ਵੇਲਾ ਲੈਣਾ ਬਾਰਾਂ
ਅੱਛਾ,
ਸਾਰੀਆਂ ਕੱਲ ਹੀ
ਕਰਤੀਆਂ
ਨਹੀਂ ਨਹੀਂ, ਇੱਕ ਦੋ ਦਿਨਾਂ 'ਚ ਇਕੱਠਾ
ਲਈਆਂ ਜੀ,
ਖਾਲੀ
ਕਰਤਾ ਇੱਕ ਦਿਨ
ਇੱਕੇ ਦਿਨ ਜੀ।
ਇੱਕੇ ਦਿਨ ਕੱਲ ਹੀ ਸੰਧੂ
ਚ।
ਆਹ,
ਸਾਹਿਬ,
ਹੈਂ,
ਸਾਰੀਆਂ ਕੱਲ ਹੀ ਲਈਆਂ।
ਕੱਲ ਹੀ ਪਰਸੋਂ ਸਤਨਾਮ ਸਿੰਘ ਨੇ ਮਾਲ ਵੇਚਤਾ ਤੇ ਕੱਲ ਅਸੀਂ ਇਕੱਠਾ ਕਰ ਲਿਆ ਤੇ ਅੱਜ ਭਰਾਵਾਂ ਦੇ ਸਾਹਮਣੇ ਜਾਂਦਾ।
ਲੈ ਵੀ ਬਿਲਕੁਲ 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 ਬਿਲਕੁਲ, ਮਾਇਆ ਚਾਹੀਦੀ ਵੀਰ ਸਤਨਾਮ, ਪਸ਼ੂ ਮਿਲਦੇ ਆ।
ਹਾਂਜੀ ਹਾਂਜੀ, ਤੁਹਾਨੂੰ ਦੋ ਦਿਨ ਦੱਸਿਆ ਵੀ ਪੈਸਾ ਮੁੱਕ
ਜੀ ਜੀ ਜੀ
ਹਾਂਜੀ ਹਾਂਜੀ, ਮਾਲ ਨਹੀਂ ਮੁੱਕਦਾ।
ਜਾਂਦਾ ਵਾ, ਮਾਲ ਨਹੀਂ ਮੁੱਕਦਾ।
ਹਾਂਜੀ।
ਹਾਂਜੀ
ਲੈ ਵੀਰ ਸਤਨਾਮ ਸ਼ੁਰੂਆਤ ਕਰ ਲਈਏ ਨਾਲ ਦੀ ਨਾਲ ਹੀ। ਪਹਿਲੇ ਨੰਬਰ ਤੋਂ ਦੋ ਵਹਿੜਾਂ ਜਿਹੜੀਆਂ ਆਪਣੇ ਕੋਲ ਖੜੀਆਂ, ਤੇ ਪਹਿਲੀ ਵਹਿੜ ਇਸੇ ਤੋਂ ਕਰਦੇ ਆ ਸ਼ੁਰੂਆਤ।
ਹਾਂਜੀ। ਇਹ ਸੂਈ ਵੀਰ ਜੀ, ਖੋਲ।
ਲਓ ਵੀ ਇੱਕ ਸੂਈ ਸਵਾਈ ਦੋਸਤੋ, ਇਸ ਵੈੜ ਤੋਂ ਆਪਾਂ ਸਟਾਰਟਿੰਗ ਕਰਦੇ ਆ। ਵੈੜ ਸੂਈ ਆ। ਸਤਨਾਮ, ਸੂਆ ਕਿੰਨਵਾਂ ਵੀਰੇ?
ਸੂਆ ਪਹਿਲਾਂ ਵੀਰ ਜੀ, ਦੋ ਦੰਦ ਆ ਵੱਛੀ ਨੇ, ਚੌਕੀ ਦੇ ਮਾੜੇ ਮਾੜੇ ਦੰਦ ਕੱਢੇ ਆ ਜੀ ਹਲੇ।
ਲਓ ਵੀ ਚੌਕ ਦੇ ਮਾੜੇ ਮਾੜੇ ਦੰਦ ਚੱਕੇ ਆ।
ਹਾਂਜੀ।
ਠੀਕ ਆ ਜੀ, ਤੇ ਦੋਂਦੀ ਵੱਛੀ ਆ, ਪਹਿਲਾ ਸੂਆ ਪਲੂਣ ਵੱਛੀ ਸੂਈ ਆ। ਅੱਜ ਦਿਨ ਕਿੰਨੇ ਹੋ ਗਿਆ ਜੀ?
ਇਹ ਜੀ ਪਰਸੋਂ ਦੀ ਸਵੇਰ ਤੀਜਾ ਦਿਨ ਹੋ ਗਿਆ।
ਲਓ ਜੀ, ਪਰਸੋਂ ਦੀ ਦੋਸਤੋ, ਅੱਜ ਤੀਜੇ ਦਿਨ ਦੇ ਵਿੱਚ ਆ। ਬੱਚਾ ਮਗਰ ਦੇ?
ਬੱਚਾ।
ਬੱਚਾ ਮਗਰ ਆ ਗਿਆ।
ਸਾਰੇ ਵੀਰ ਜੀ ਅੱਜ ਭਲ ਕਾਲ ਗਏ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਮਗਰ ਬੱਚਾ ਆ ਗਿਆ, ਠੀਕ ਆ ਜੀ, ਮੇਲ ਕਾਫ ਆ। ਅੱਜ ਤੀਜਾ ਦਿਨ ਆ, ਕੱਦ ਕੁੱਦ ਵੱਡਾ ਵੱਛੀ ਦਾ, ਤੇ ਕਿਉਂਕਿ ਵੱਛੀ ਕਵਾਂਗੇ ਦੋਸਤੋ, ਪਲੂਣ ਵੱਛੀ ਆ, ਦੰਦਾਂ ਦੇ ਵਿੱਚ ਆ, ਦੋਂਦੀ ਵੱਛੀ ਆ ਤੇ ਚੌਕ ਦੇ ਮਾੜੇ ਮਾੜੇ ਚੱਕੇ ਆ, ਠੀਕ ਆ ਜੀ।
ਫਿਰ ਥਣ ਚੱਡੇ ਦੀ ਬੜੀ ਸਾਫ ਆ ਜੀ।
ਖਾ ਕੇ ਸਤਨਾਮ ਸਿੰਘ ਦੰਦ ਮੜ ਗਏ।
ਕੋਈ ਗੱਲ ਨਹੀਂ, ਮਾੜਾ ਜਿਹਾ ਖਿਲਾਰ ਕੇ ਮੂੰਹ ਦੇਖ ਲਓ ਜੀ।
ਹਾਂਜੀ, ਆਓ ਵੇਖੋ ਜੀ।
ਕਮਲੀ ਪਿਓਰ ਹੀ ਦੋ ਜੀ,
ਬਸ ਬਸ ਪੁੱਤ,
ਲਓ ਜੀ, ਪਿਓਰ ਦੋਂਦੀ ਆ, ਠੀਕ ਹੈ ਜੀ।
ਪਿਓਰ ਦੋ ਦੰਦ ਜੀ, ਚੌਕ ਦੇ ਨਹੀਂ ਕੱਢੇ, ਪਿਓਰ ਦੋ ਹੀ ਜੀ।
ਜਿਵੇਂ ਜਿਹੜਾ ਹੱਥ ਦੇਣਾ
ਆ ਨਹੀਂ ਜੀ ਨਹੀਂ, ਦੋਂਦੀ ਵੱਛੀ ਆ, ਪਿਓਰ
ਹਾਂ,
ਸਾਹਮਣੇ ਵਿਖਾਉਣ ਡਿਆ।
ਦੋਂਦੀ ਆ। ਚੌਕ ਦੇ ਤਾਂ ਹਜੇ ਦੰਦ ਕੱਢੇ ਬਿਲਕੁਲ ਬਿਲਕੁਲ, ਇੱਕ ਸੱਟਿਆ ਬੇਸ਼ੱਕ, ਇੱਕ ਸੱਟਿਆ ਹਨਾ।
ਕੱਢੇ ਨਹੀਂ। ਹਾਂ ਹਾਂ ਹਾਂਜੀ, ਉਹ ਨਹੀਂ ਹੈ ਦੋ ਦੰਦ ਹੀ ਹੈ ਨਾ।
ਹਾਂਜੀ ਹਾਂਜੀ,
ਹਾਂਜੀ, ਨਿੱਕਾ ਤੇ ਚਲੋ ਇੱਕ ਸੁੱਟਿਆ ਹੈ, ਪਿਓਰ ਦੋ ਦੰਦ ਆ।
ਹਾਂ ਦੋਂਦੀ ਹੈ।
ਹਾਂ ਲੈ
ਲਓ ਜੀ, ਸੋ ਨਵੀਂ ਵੱਛੀ ਏ, ਮਗਰ ਵੱਛਾ ਹੈ। ਵੀਰ ਸਤਨਾਮ, ਬੌਲੇ ਦੀ ਸਥਿਤੀ ਕੀ ਜਾਂਦੀ?
ਵੀਰ ਜੀ, 16 ਲੀਟਰ ਹੋਊ ਪੱਕਾ, 16 ਕਿਲੋ ਜਿਹੜਾ ਕੰਡੇ ਵਾਲਾ ਆਪਾਂ ਝੋਕ ਲੈਣਾ।
ਠੀਕ ਹੈ ਜੀ।
ਹਾਂਜੀ, ਤੀਜੇ ਦਿਨ ਦੀ ਆ ਸੂਈ ਜੀ।
ਆਪਾਂ ਵੈਸੇ ਦੋ ਤਿੰਨ ਕੁ ਡੰਗ ਚਵਾਈ ਕਰ ਲਈ ਇਹਦੀ।
ਨਹੀਂ ਵੀਰ ਜੀ, ਆਪਾਂ ਤੇ ਸ਼ਾਮੀ ਉੱਥੋਂ ਚਾਹੀਦੀ, ਸਵੇਰੇ ਘਰੇ ਚਾਹੀਏ, ਦੋ ਡੰਗ ਹੋ ਗਈ ਆ।
ਅੱਜ ਦੋ ਕੁ ਡੰਗ ਚਵਾਈ ਹੋ ਗਈ, ਦੋ ਡੰਗ ਹੋ ਗਏ।
ਆਹੋ, ਨਹੀਂ ਜਿਹੜਾ
ਹਾਂ, ਅਸੀਂ ਹੁਣ ਕਿਉਂ ਤੁਹਾਡੇ ਸਾਹਮਣੇ ਕੱਲ ਮਾਲ ਆਇਆ ਦੁੱਧ, ਮਤਲਬ ਵੀਰ ਜੀ ਇਹ ਨਹੀਂ ਵੀ ਚਲੋ ਵੀ ਆਪਾਂ ਹੁਣ ਚੋਈ ਘੱਟ ਜਾਂ ਆਪਾਂ ਨੂੰ ਪਤਾ ਨੀ, ਦੁੱਧ 16 ਕਿਲੋ ਜੀ, ਕੋਈ ਭੈਣ ਭਰਾ ਜਿੱਦਾਂ ਮਰਜ਼ੀ ਜੋਖ ਕੇ ਦਵਾਂਗੇ ਦੇਖੋ।
ਹਾਂ ਠੀਕ ਹੈ ਜੀ।
ਫਿਰ ਠੰਡੀ ਪੂਰੀ ਫੁੱਲ, ਮੋੜੀ ਮੋੜੀ ਧਾਰ, ਥਾਣੇ ਹੋ ਕੜਾ ਕੜਾ ਲੱਗਾ ਸੀ।
ਲਓ ਜੀ,
ਮਾਰ ਕੇ ਵਿਖਾ ਹੀ ਦੇ ਜੀ, ਹੁਣ ਬਹਿ ਗਿਆ।
ਬੱਚੇ ਦਾ ਲਵਾਉਂਦਾ ਵੀ ਤਾਂ ਮਰਦਾ।
ਨਹੀਂ ਬਸ ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ ਜੀ।
ਹਾਂ
ਲਓ ਦੋਸਤੋ, ਨਵੀਂ ਵੱਛੀ ਆ, ਦੋਂਦੀ ਵੱਛੀ ਆ, ਪਿਓਰ ਦੋ ਦੰਦ ਆ, ਠੀਕ ਆ ਜੀ।
ਹਾਂਜੀ,
ਤੇ ਵਾਧੇ ਬੰਦੀ ਆ ਵੀ ਨਵਾਂ ਪਸ਼ੂ ਜਿਹੜਾ ਵੀ ਵੀਰ ਕੋਈ ਖਰੀਦਣਾ ਚਾਹੁੰਦਾ ਜ਼ਰੂਰ ਤੁਸੀਂ ਹੱਥ ਪਾ ਲਓਗੇ।
ਫਿਕਸ ਵੀਰ ਜੀ ਵੇਖੋ, ਐ ਫਿਕਸ ਆਰਡਰ ਦੀ ਆ, ਫਾੜੀ ਆ ਚੱਡਾ ਜੇ ਤੇ ਥਾਣੇ ਉਹ ਕੜਾ ਕੜਾ ਲੱਗਾ।
ਚੱਡੇ ਚੁੱਡੇ ਦੀ ਵੇਖੋ ਬੜੀ ਸਾਫ ਸੁਥਰੀ, ਹਾਂ ਬਹੁਤ ਪਿਆਰੀ ਵੱਛੀ ਆ।
ਹਾਂਜੀ,
ਤੇ ਵੀਰ ਸਤਨਾਮ, ਮੈਂ ਲੈਣ ਦੇਣੇ ਦਾ ਕੀ ਮੁੱਲ ਫਿਰ ਰੱਖਿਆ?
ਮੁੱਲ ਵੀਰ ਜੀ ਹੁਣ ਉਮਰ ਦੇ ਹਿਸਾਬ ਨਾਲ ਵੱਛੀ ਚਲੋ ਢਾਂਚਾ ਵੱਡਾ ਭਾਵੇਂ 70 72 ਕਰ ਲਈਏ, 65,000 ਦੀ ਵੱਛੀ ਦੇ ਦਾਂਗੇ।
ਆ 65,000 ਦੀ।
ਹਾਂਜੀ,
65,000 ਸਤਨਾਮ ਸਿੰਘ ਤੱਕ ਆਵਾ ਉਦਾਂ ਹੀ ਇਹ ਕੰਮ।
ਨਹੀਂ ਚੰਗੀ
ਅੱਛਾ, 62,000 ਦੀ ਦੇ ਦਾਂਗੇ ਸੰਧੂ ਸਾਹਿਬ, 3000 ਰੁਪਇਆ ਦੇ ਵਿੱਚੋਂ ਛੱਡਾਂਗੇ।
ਅੱਛਾ,
ਹਾਂ, 500 ਰੁਪਇਆ ਛੋੜ,
ਹੋਰ ਕਰਦੇ ਫਿਰ।
ਨਹੀਂ ਜ਼ਿਆਦਾ ਨਾ।
ਹਾਂ
ਹਾਂ
60,000 ਦੀ ਦੇ ਦਾਂਗੇ।
60 ਦੀ, ਬਹੁਤ ਵਧੀਆ।
ਹਾਂ,
ਵਧੀਆ ਤਾਂ ਹੈਗਾ ਪਰ
ਬਿਲਕੁਲ ਜਾਏਗਾ।
ਆ
ਨੌ ਜ਼ਿਆਦਾ ਹੈਗਾ, ਵੱਛੀ ਜ਼ਿਆਦਾ ਚੰਗੀ,
ਉਹ ਜ਼ਿਆਦਾ ਨਹੀਂ
ਜਾਣ ਤੋਂ ਕੋਈ ਗੱਲ ਨਹੀਂ।
ਦੋ ਦੰਦ ਵੱਛੀ ਆ, ਦੁੱਧ 20 22
ਸਤਨਾਮ ਸਿੰਘ, ਇਹ ਵਿਕਣੀ ਹੈ ਸ਼ਾਮਾਂ ਨੂੰ, ਹੋਰ ਕੀ ਲੈਣਾ।
ਹਾਂ ਹਾਂ, ਲਓ ਜੀ, 60,000 ਦੀ ਵੱਛੀ ਆ, ਦੋਂਦੀ ਵੱਛੀ ਆ, ਠੀਕ ਆ ਜੀ।
ਕਿਲੋ ਵਾਲੀ, 20 ਤੋਂ ਪਲੱਸ ਵੱਛੀ ਨੇ ਚੱਲਣਾ ਵਾ।
ਨਾਲੇ ਇਹ ਨਹੀਂ ਹੈਗਾ ਗਾ ਕੋਈ ਪੱਕੀ ਉਮਰ ਦੀ ਆ, ਲਵੀ ਜੀ ਵੱਛੀ ਆ, ਬੜੇ ਟਿਕਾਣੇ ਤੇ ਸੂਈ ਕਰਮ ਵਾਲੀ, ਠੀਕ ਆ।
ਹਾਂ, ਬੱਟਾਂ ਹੀ ਹਾਲਾਂ ਦੀ ਵੱਛੀ ਸਾਰੀ। ਹਾਂਜੀ,
ਤੇ ਮਗਰ ਬੱਛਾ, ਸੋ ਚਮਕ ਦਮਕ ਪੂਰੀ ਆ, ਕੱਦ ਕੁੱਦ ਪੂਰਾ ਬੈਠਦਾ
ਇਹ ਪੂਰਾ ਵੱਡੇ ਢਾਂਚੇ ਦੀ ਵੱਛੀ, ਇਹਦੀ ਛੋਟੀ ਵੱਛੀ ਨਹੀਂ, ਪੂਰੇ ਵੱਡੇ ਢਾਂਚੇ ਦੀ ਹੈ।
ਆ, ਕੱਦ ਕਾਠ ਵੀ ਸੋਹਣਾ ਵੱਛੀ ਦਾ, ਠੀਕ ਆ।
ਹਾਂਜੀ,
ਅੱਗੇ ਸੈਕਿੰਡ ਨੰਬਰ ਤੇ ਸ਼ਾਹ ਆਪਣੇ ਕੋਲ ਆ ਗਈ ਆ।
ਇਹ
ਬੱਚਾ ਵਿਖਾ ਦਈਏ ਭਾਜੀ ਮੜਿਆ।
ਹਾਂ, ਬੱਚੇ ਦਿਖਾ ਦਾਂਗੇ।
ਬੱਚੇ ਦੇ ਬਾਜੂ
ਆ ਮਾਰੋ ਕਿੱਥੇ
ਚੱਲ ਬਾਹਰ
ਉਹ ਸਾਹਮਣੇ ਖਲੋਤਾ ਜੀ, ਕਾਲਾ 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 ਕਾਲਾ।
ਬੱਚਾ ਕੈਮਰਾ। ਠੀਕ ਆ, ਕਾਲਾ ਕਾਲਾ ਬੱਚਾ।
ਆ ਵੇ ਕਾਲਾ।
ਲਓ ਜੀ, ਆ ਕਾਲਾ ਬੱਚਾ ਦੋਸਤੋ ਇਹਦਾ ਹੀ ਆ, ਠੀਕ ਆ।
ਬੱਚਾ ਵੀ ਚੰਗਾ ਪਲਿਆ ਹੈ।
ਹਾਂ, ਬੱਚਾ ਭਲਿਆ ਪੂਰਾ, ਟੀਕਾ ਟੂਕਾ ਤਾਂ ਬੜਾ ਲੱਗ ਜਾਂਦਾ ਵੱਡਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਮਦਰ ਜਿਹੜੀ ਦੋਸਤੋ ਕੱਦ ਕਾਠ ਵਾਲੀ ਆ ਤੇ ਬੱਚਾ ਵੀ ਕਾਫੀ ਸੋਹਣਾ ਮਗਰ ਪਲਿਆ ਪਲੀਤਾ ਬੱਚਾ।
ਬੱਚਾ ਖਾ ਲਿਆ।
ਅੱਛਾ ਵੀਰ ਸਤਨਾਮ, ਇਹ ਸ਼ਾਹੀਵਾਲ ਅੰਗ ਦੇ ਵਿੱਚ ਆ ਗਈ ਆਪਣੇ ਕੋਲ, ਤੇ ਇਹਦਾ ਸੂਆ?
ਸ਼ਾਹੀ ਵਾਲਾ ਆ ਗਈ ਪਿਓਰ ਜੀ। ਦੂਜਾ ਸੂਆ ਵੀਰ ਜੀ ਸੂਣੀ ਜੀ।
ਦੂਜਾ ਸੂਆ ਸੂਣੀ ਹੈ, ਗੱਭਣ ਆ ਗਈ ਹੈ ਜੀ।
ਹਾਂਜੀ, ਤਿਆਰ ਹੀ ਆ ਬਸ 5-4 ਦਿਨ ਨੂੰ ਲੈ ਚੱਲ।
ਠੀਕ ਆ ਜੀ, ਤਾਂ ਚੜ ਬਾਕੀ ਰੰਗ ਢੰਗ ਬੜਾ ਵਧੀਆ ਨਾ, ਲਾਲ ਰੰਗ ਦੇ ਵਿੱਚ ਆ।
ਹਾਂਜੀ, ਵਜਨ ਬਹੁਤ ਆ, ਬਰੀਡ ਵੀ ਪੂਰੀ ਫੁੱਲ ਆ ਜੀ। ਕੰਬਲ ਕੁੰਬਲ ਵੇਖੋ, ਬੰਨ ਮੁੰਨ ਧੁੰਨ ਤੁਹਾਨੂੰ ਪੂਰਾ, ਫਿਰ ਵਜਨ
ਲਓ ਜੀ, ਸ਼ਾਹੀਵਾਲ ਜਿਹੜੀ ਦੋਸਤੋ ਆਪਾਂ ਕਹਿੰਦਾ ਪਿਓਰ ਸ਼ਾਹੀਵਾਲ ਆ ਗਈ ਜੇ। ਕੋਈ 3-4 ਇੰਚ ਧੁੰਨ ਤੇ ਬੰਨ ਬੁੰਨ ਵੇਖੋ ਤੇ ਗਲ ਕੰਬਲ ਵੇਖੋ ਤੁਸੀਂ, ਠੀਕ ਆ ਜੀ।
ਵਜਨ ਵੀ ਪੂਰਾ ਫੁੱਲ ਆ।
ਸੋ ਬਾਕੀ ਕਰੈਕਟਰ ਜਿਹੜੇ ਤੁਹਾਡੇ ਸਾਹਮਣੇ ਆ।
ਆ ਦਿਖਾਓ ਸੰਧੂ ਸਾਹਿਬ ਇੱਕ ਵਾਰੀ।
ਹਾਂ ਲਓ ਜੀ,
ਉਹ ਤਾਂ ਨਹੀਂ ਬਣਦਾ ਵੀਰਾਂ।
ਹਾਂ ਇੱਕ ਵਾਰੀ ਘੁਮਾ ਦੇ ਪ੍ਰਤਾਪ, ਦਿਓ ਦਿਓ ਦਿਓ।
ਇੱਕ ਜਿਹੜਾ ਸੰਧੂ ਸਾਹਿਬ ਹੋਰ ਤੇ ਗਏ ਦਾ
ਤੇ ਸਤਨਾਮ ਸੂਆ ਦੂਜਾ ਹੈ ਤੀਜਾ?
ਹਾਂ, ਦੂਜਾ ਵੀਰ ਜੀ, ਦੂਜਾ ਖਾਸ ਦੂਜਾ ਸੂਆ।
ਲਓ ਜੀ, ਥੱਲਿਓਂ ਕਾਫੀ ਸੋਹਣਾ ਬਣਦੀ ਬੁਣਦੀ ਪਈ ਹੈ।
ਬਣੂ ਗੜੀ ਵੇਖੋ, ਹੁਣ ਉਹਨਾਂ ਨੇ ਗਰੰਟੀ ਵੀ ਬੜੀ ਦਿੱਤੀ, ਉਹਨੇ 18-19 ਕਿਲੋ ਪਹਿਲੇ ਸੂਏ ਚ ਹੋਇਆ, ਵੱਛੀ ਹੈ ਵੱਡੀ ਆ।
ਹਾਂ ਨਹੀਂ ਵੱਡੀ ਆ, ਕੱਦ ਕਾਠ ਦੀ ਦੋਸਤੋ ਸੋਹਣੀ ਆ, ਹਾਈਟ ਲੈਂਥ ਪੂਰੀ ਆ, ਚੌੜਾ ਪਿੱਠ ਪੂਰਾ, ਠੀਕ ਆ।
ਹਾਂ, ਦੁੱਧ ਚ ਚੰਗੇ ਵੀਰ ਕੋ ਚਲ ਗਈ, ਦੁੱਧ 20 ਕਿਲੋ ਭਰਾ ਦੂ ਆਰਾਮ ਨਾਲ ਜੀ।
ਤੇ ਪੂਰੀ ਜਾਨ ਦੇ ਵਿੱਚ ਆ, ਫੁੱਲ ਵਜਨ ਲੋਡ ਦੇ ਵਿੱਚ ਆ।
ਹਾਂਜੀ,
ਤੇ ਥੱਲਿਓਂ ਤੁਸੀਂ ਵੇਖੋ ਝੋਲ ਝਾਲ ਬੜੀ ਆ, ਪਖਾਲਾ ਪਖੂਲਾ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ।
ਬਣੂ ਵੀ ਸਾਰੀ ਐ ਪੱਧਰ ਕਰਮਾਂ ਵਾਲੀ ਪਛਾਣ ਬਣੂ।
ਹਾਂ
ਹਾਲੇ ਤੇ ਗੂੰਦ ਹੀ ਆਉਂਦੀ ਬਿਲਕੁਲ, ਖਾਣ ਵੇਖੇਗਾ ਤਾਂ।
ਹਾਂ ਬਿਲਕੁਲ ਜੀ।
ਹਾਂਜੀ।
ਸੋ ਤਿੱਪਣ ਵੀ ਅਜੇ ਦੋਸਤੋ ਗੂੰਦ ਹੀ ਆਉਂਦੀ ਆ, ਠੀਕ ਆ ਜੀ। ਤੇ ਸ਼ਾਹੀਵਾਲ ਅੰਗ ਦੇ ਵਿੱਚ ਆ। ਸੋ ਬਹੁਤ ਵੀਰ ਜਿਹੜੀ ਡਿਮਾਂਡ ਕਰਦੇ ਰਹਿੰਦੇ ਆ ਵੀ ਸ਼ਾਹੀਵਾਲ ਅੰਗ ਦੇ ਵਿੱਚ ਵੈੜ ਖਰੀਦਣ ਦੀ, ਤੇ ਪਿਓਰ ਆ ਗਈ ਏ।
ਹਾਂਜੀ,
ਬੰਨ ਬੁੰਨ ਉਸੇ ਤਰ੍ਹਾਂ, ਠੀਕ ਆ ਜੀ। ਕਰੈਕਟਰ ਜਿਹੜੇ ਹੈਗੇ ਆ ਉਹ ਤੁਹਾਡੇ ਸਾਹਮਣੇ ਆ। ਥਣ ਥੁਣ ਗੁੱਲ ਗੱਲ ਬਹੁਤ ਕਾਇਮ ਆ।
ਵਜਨ ਬਹੁਤ ਜ਼ਿਆਦਾ ਜੀ।
ਆ ਵੇਖੋ, ਠੀਕ ਆ।
ਹਾਂਜੀ
ਅੱਛਾ ਵੀਰ ਸਤਨਾਮ, ਇਹ ਦੇ ਦਈਏ ਕਿੰਨੇ ਦੀ ਗੱਬਣ?
ਵੀਰ ਜੀ, ਜਿਹਦੇ ਵੱਛੀ ਦੀ ਸੂਈ ਫਿਰ ਤੇ ਵੇਚਦੇ 75 ਦੀ ਵੇਚਣੀ ਹੈ ਜੀ।
ਹਾਂ
ਹੁਣ ਵੀ ਕਰਮਾਂ ਜੇ ਨਾ ਵੇਚੀ, ਵੇਚਣੀ 75 ਦੀ ਸੋ ਆ ਕੇ ਭਾਵੇਂ ਦੇਣੀ ਪਵੇ।
ਅੱਛਾ, ਆ ਨਹੀਂ ਦੇ ਦਈਏ।
ਦੁੱਧ ਦੀ ਬੜੀ ਗਰੰਟੀ, ਬਾਕੀ ਬਰੀਡ ਬੜੀ ਆ ਕਿ ਚੰਗੇ ਬਰੀਡ ਵਾਲੇ ਭੈਣ ਭਰਾ ਕੋ ਉਹਦੇ ਮਤਲਬ ਮੂੰਹ ਅੱਗੇ ਰੁਪਈਏ ਲੈ ਸਕਦੇ ਆ।
ਅੜੀ ਸਤਨਾਮ ਸਿੰਘ ਦੀ ਵੀ ਬੜੀ ਆ ਭਾਜੀ,
ਆੜੀ ਇਹਦੀ ਵੀ ਨਰਿੰਦਰ ਮੋਦੀ ਵਰਗੀ ਆ।
ਬਹੁਤ ਹੀ ਬਹੁਤ ਹੀ।
ਅੱਛਾ ਨਹੀਂ ਪ੍ਰਤਾਪ ਸਿੰਘ, ਫਿਰ ਅੱਜ ਦੇ ਹਿਸਾਬ ਨਾਲ ਆਪਾਂ ਦੇਣੀ ਆ।
ਆਹੋ, ਹੁਣ
ਅੱਜ ਦੇ ਹਿਸਾਬ ਨਾਲ ਦਿਹਾੜੀ
ਹੁਣ ਦੇ ਦਾਂਗੇ 70 ਚ
ਹਾਂ
ਤੋੜ ਦਾਂਗੇ ਸਤਨਾਮ ਸਿੰਘ ਦੀ।
ਦੋ ਛੱਡ ਦਾਂਗੇ,
ਆ
ਕਿੰਨੇ ਜੋ?
70 ਚ ਦੋ ਛੱਡ ਦਾਂਗੇ,
65,000 ਦੀ ਦਵਾਂਗੇ ਸੰਧੂ ਸਾਹਿਬ, ਬਿਲਕੁਲ ਉੜਦੀਆਂ ਵਾਲਾ ਹੀ ਕੰਮ ਅੱਜ।
ਆ ਤੇ 65 ਚੋਂ ਵੀ ਲੈਸ ਕਰਦੀ, ਮੇਰੇ ਕਹਿਣ ਤੇ ਵੀ ਕਰਿਆ ਕਰੋਗੇ।
500 ਛੋੜ ਕਰ ਦਾਂਗੇ, 1000 ਕਰ ਦਾਂਗੇ ਸੰਧੂ ਸਾਹਿਬ ਤੇਰੇ ਨਾਂ ਦੇ।
ਲੈ
ਹੁਣ ਤੇ ਡੰਡਾ ਮਾਰਨ ਨੂੰ ਸਤਨਾਮ ਸਿੰਘ ਵੀ ਤਿਆਰ ਹੋ ਗਿਆ ਵਾ।
ਨਹੀਂ ਜ਼ਿਆਦਾ ਅਸੀਂ ਵੀ ਹੁਣ ਸ਼ੋਰ ਦਈ ਆ।
ਨਹੀਂ ਡੰਡਾ ਨਹੀਂ ਵੱਜਦਾ, ਕੋਈ ਪਰਵਾਹ ਨਹੀਂ।
ਨਹੀਂ ਕੋਈ ਗੱਲ ਨਹੀਂ,
ਨਹੀਂ ਵੀਰ ਜੀ, ਚਲੋ ਵੱਛੀ ਜ਼ਿਆਦਾ ਚੰਗੀ ਹੈ, ਵੱਡੀ ਵੱਛੀ 20 ਕਿਲੋ ਵਾਲੀ ਵੱਛੀ ਆ,
ਸਤਨਾਮ ਸਿੰਘ ਦਾ ਵੀ ਬੜਾ ਪ੍ਰੇਮ ਆ ਭੈਣ ਭਰਾਵਾਂ ਦੇ ਨਾਲ, ਆਪਾਂ ਪੂਰੇ ਭਾਅ ਪੜਤੇ 'ਚ ਚੀਜ਼ ਦੇਣੀ ਆ। ਲਓ ਦੋਸਤੋ, ਫੁੱਲ ਵਜਨ ਵਜੂਦ ਵਾਲੀ ਆ, 64,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ।
ਨਹੀਂ ਠੀਕ ਆ ਭਾਜੀ, ਕੋਈ ਗੱਲ ਨੀ।
ਲਾਲ ਰੰਗ ਦੇ ਵਿੱਚ ਆ ਤੇ ਬਹੁਤ ਵਧੀਆ ਕਰਮ ਵਾਲੀ ਫੁੱਲ ਨਸਲ ਬਰੀਡ ਦੇ ਵਿੱਚ
ਬਾਕੀ ਹੈਗੀ ਭਾਜੀ ਪਿਓਰ ਬਰੀਡ ਆ, ਆਖਣ ਦੀ ਗੱਲ ਨਹੀਂ ਕੋਈ।
ਆ। ਥਣ ਤੁਹਾਨੂੰ ਬੜਾ ਵਧੀਆ ਲਹਿਦਾ ਲੱਗਾ ਕਰਮ ਵਾਲੀ ਨੂੰ,
ਬਿਲਕੁਲ ਇੱਕੋ ਜਿਹਾ ਚੀਪਾ ਚਾਹੁੰਦਾ ਗੂੰਦ ਆਉਂਦੀ ਹੈ।
ਠੀਕ ਆ ਜੀ। ਲਓ ਜੀ, ਅੱਗੇ ਵੀਰ ਸਤਨਾਮ ਆਪਣੇ ਕੋਲ ਇਹ ਆ ਗਈ।
ਇਹ ਵੀ ਸ਼ਾਹੀਵਾਲ ਜੀ, ਇਹ ਦੂਜਾ ਸੂਆ, ਕੱਲ ਦੀ ਸੂਈ ਜੀ।
ਤਾਂ ਤੁਸੀਂ ਇੱਕ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਸ਼ਾਹੀਵਾਲ ਦਾ ਅੰਗ ਕ੍ਰੋਸ ਆਪਾਂ ਦਿਖਾ ਦਿੰਨੇ ਆ।
ਹਾਂ,
ਸਿੰਗ ਹੈਗੇ ਆ ਪਰ ਠੰਡੀ ਧੀਰੀ ਆ, ਠੀਕ ਆ।
ਠੰਡੀ ਬਹੁਤ ਆ ਜੀ, ਚਵਾਬ ਸੋਹਣਾ ਬੜਾ।
ਜਵਾਬ ਦੀ ਨਹੀਂ ਸੰਧੂ ਸਾਹਿਬ, ਜਦੋਂ ਅਸੀਂ ਲਾਗੇ ਗਏ ਡਰ ਸਾਨੂੰ ਵੀ ਆਇਆ ਸੀ, ਪਰ ਹੁਣ ਤੇ ਵੇਖ ਲਓ ਜਿਸ ਤਰ੍ਹਾਂ ਮਰਜ਼ੀ ਇਹਨੂੰ ਘਰ
ਹਾਂ
ਨਹੀਂ ਆਂਦੀ ਠੰਡੀ ਬਹੁਤ, ਚਵਾਈ ਨੂੰ ਵੀ ਐਡੀ
ਬੰਨਣਾ ਪਈ,
ਹਾਂ।
ਕਿ ਲੱਤ ਨਹੀਂ ਮੁੜਦੀ ਕਰਮ ਵਾਲੀ।
ਕੋਈ ਚੱਕਰ ਹੀ ਨਹੀਂ ਲੱਗ।
ਅੱਛਾ, ਇਹ ਅੱਜ ਕਿੰਨੇ ਕੁ ਦਿਨ ਹੋ ਗਏ ਸੂਈ?
ਬੜੀ ਧੀਰੀ, ਬੜੀ ਬਹੁਤੀ ਜ਼ਿਆਦੀ ਧੀਰੀ।
ਕੱਲ ਸਵੇਰ ਦੀ ਸੂਈ ਜੀ, ਕੱਲ
ਕੱਲ ਦੀ ਸੂਈ ਆ।
ਹਾਂ ਕੱਲ।
ਸਵੇਰ ਦੀ। ਹਾਂਜੀ, ਬੱਚਾ ਬੱਚਾ ਸਾਰੀਆਂ ਮਗਰੀ ਬੱਚੇ ਆ ਜੀ।
ਬੱਚਾ ਬੱਚਾ ਮਗਰ ਬੱਚਾ।
ਹਾਂਜੀ,
ਇਹ ਬੌਲਾ ਵੀਰ ਸਤਨਾਮ ਕਿੰਨਾ ਇਹਦੇ ਥੱਲੇ?
ਇਹਦੇ ਕੋਲ ਵੀਰ ਜੀ 10 11 ਕਿਲੋ ਜਿਹੜਾ ਚੋਣ ਵਾਲਾ ਬੋਲਾ ਵਾ।
10।
ਵੇਖ ਲਾ ਵੀ ਸੰਧੂ ਸਾਹਿਬ ਨਾਲ ਐ ਲਾ ਲਾ ਕੇ ਫੋਟੋਆਂ ਕਰਾਉਂਦੀ ਆ, ਕੋਈ
ਹਾਂ,
ਨਹੀਂ ਨਹੀਂ ਪੋ।
ਸਿੰਗਾਂ ਦਾ ਇਹਦਾ ਚੱਕਰ ਨਹੀਂਗਾ।
ਹਾਂ ਹਾਂ ਹਾਂਜੀ, ਲੈ ਪ੍ਰਤਾਪ ਕਮਾਈ ਇਹਨੂੰ।
ਲੈ ਚੱਲ ਲੈ ਚੱਲ,
ਲਓ ਦੋਸਤੋ, ਠੀਕ ਆ, ਹੈ ਠੰਡੀ ਧੀਰੀ ਆ, ਨਰਮਾ ਬਿਲਕੁਲ।
ਧਾਰ ਧੂਰ ਵੀ ਬੜੀ ਮੋਟੀ ਪੈਂਦੀ,
ਸੁਭਾਵਿਕ ਤੌਰ ਤੇ ਵੇਖੀਏ ਤੇ ਬਿਲਕੁਲ ਕੋਈ ਗਰਮ ਗਰਮ ਪਸ਼ੂ ਹੈ ਦੋਸਤੋ। ਵੈਸੇ ਪਸ਼ੂ ਇੰਨੇ ਚਿਰ ਚ ਪਤਾ ਲੱਗ ਜਾਂਦਾ ਤੇ ਹੈ ਪੂਰੀ ਨਰਮਾ, ਠੰਡੀ ਧੀਰੀ ਆ। ਥੱਲੇ ਲੇਵੇ ਦੀ ਵਿਖਾਲੇ ਬਖੂਲੇ ਦੀ ਵੀ ਪੂਰੀ ਖਬਰਦਾਰ, ਠੀਕ ਆ। ਤੇ ਥਣ ਬਹੁਤ ਵਧੀਆ, ਵੈਸੇ ਨੋਕ ਵਾਲਾ ਥਣ ਆ। ਵੈਸੇ ਸੂਸਵਾ 'ਚ ਇੱਕ ਵਾਰੀ ਪਸ਼ੂ ਆਇਆ, ਸੂਸਵਾ ਦੇ ਵਿੱਚ ਇੱਕ ਵਾਰੀ ਆਈ, ਕੋਈ ਵੀ ਐਨੀਮਲ ਜਿਹੜਾ ਸੂਸਵਾ ਚ ਆਉਣ ਤੋਂ ਬਾਅਦ ਇੱਕ ਵਾਰੀ ਤਹਿ ਜੀ ਲਾ ਜਾਂਦਾ, ਪਰ ਆ ਵੇਖਾਂਗੇ ਆਪਾਂ ਵੀ ਐਂ ਲੱਗਦਾ ਵੀ ਜਿਵੇਂ ਅਜੇ ਪਸ਼ੂ ਨਾ ਸੋਇਆ ਨਹੀਂ ਹੁੰਦਾਗਾ, ਤੇ ਪਰ ਤਾਜੀ ਸੂਈ ਕੱਲ ਦੀ ਸੂਈ ਹੈ, ਠੀਕ ਹੈ ਜੀ, ਨਾੜੂਆ ਬੱਚੇ ਦੇ ਨਾਲ ਆ।
ਚਾਰੂ ਚੂਰੂ ਬੜੀ ਆ, ਲੱਪਾ ਲੁੱਪਾ ਐ ਚੌਕੀ ਕਰਮ ਵਾਲੀ। ਇਹ ਵੇਖੋ ਜੀ, ਡਿਜ਼ਾਈਨ ਡਿਜ਼ੂਨ ਬੜਾ, ਚੌੜੀ ਚੌੜੀ ਹੋ ਕਿੰਨੀ ਮਗਰੋਂ।
ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਅੱਛਾ ਵੀਰ ਸਦਾ, ਹਾਂ ਠੀਕ ਹੈ ਜੀ।
ਜੋੜਾ ਇੱਕੋ ਜਿਹਾ ਸੰਧੂ ਸਾਹਿਬ ਇਹ।
ਅੱਛਾ ਸਤਨਾਮ, ਇਹ ਸੂਈ ਆਪਣੇ ਕੋਲ ਇੱਥੇ ਸੀ,
ਨਹੀਂ ਵੀਰ ਜੀ, ਸੂਈ ਲਿਆਂਦੀ ਹੈ ਜੀ।
ਸੂਈ ਲਿਆਂਦੀ
ਲਿਆਂਦੀ ਅੱਗੋਂ ਹੀ?
ਹਾਂ, ਕੱਲ ਉਹਨਾਂ ਕੋਲ ਸੂਈ ਆ ਤੇ ਆਪਾਂ ਮਤਲਬ 10 11 ਵਜੇ ਸੌਦਾ ਕੀਤਾ, ਜੇ ਜੂਰ ਪੈ ਗਈ ਉਹਨਾਂ ਦੇ ਘਰੇ, ਮੁੜ ਕੇ ਮਤਲਬ 4 ਵਜੇ ਆਪਾਂ ਲਿਆਂਦੀ।
ਠੀਕ ਆ, ਠੀਕ ਆ।
ਹਾਂਜੀ, ਐ ਓਕੇ, ਪਤਾ ਨਾ ਕੋਈ ਨਹੀਂ ਮਰਵਾ ਨੇ, ਠੰਡੀ ਬਹੁਤ, ਮੋਟੀ ਮੋਟੀ ਧਾਰ ਪੈਂਦੀ, ਉਂਗਲ ਜਿੱਡੀ ਮੋਟੀ, ਸੀਲ ਸਾਲ ਬਹੁਤ ਆ ਜੀ, ਕੋਈ ਚੱਕਰ ਨਹੀਂ।
ਤੇ ਬਾਕੀ ਚੋਣ ਚਾਣਾ ਚੰਗੀ ਨਿਕਲੀ ਆ। ਠੀਕ ਆ ਜੀ, ਠੀਕ ਆ। ਇਹਦੇ ਲੈਣੇ ਦੇਣੇ ਕੀ ਹੋਣਗੇ ਫਿਰ?
ਜਿਹਦੇ ਵੱਛੀ ਦੇ ਸਿੰਗ ਨਾ ਹੁੰਦੇ ਫੇਰ ਤੇ ਉਸੇ ਭਾਅ ਤੇ
ਹਾਂਜੀ,
ਸੁੱਟਦੇ ਭਾ ਹੁਣ ਲਾ ਲਾਂਗੇ।
ਹੁਣ ਆਪਾਂ ਦੇ ਦਾਂਗੇ ਵੱਛੀ ਰੋਕਣਾ ਜੀ।
ਕਿੰਨੇ?
ਮੁੱਲ ਭਾਵੇਂ 48 ਕਰੀਏ, 50 ਕਰੀਏ, 45,000 ਦੀ ਦੇ ਦਾਂਗੇ। ਉਹ ਚੋਂ ਵੀ 2000 ਛੱਡ ਦਾਂਗੇ, 43
45,000 ਦੀ,
45 ਦਾ ਧੱਕਾ ਸਤਨਾਮ ਸਿੰਘ, 40,000 ਦੀ ਦਵਾਂਗੇ ਸੰਧੂ ਸਾਹਿਬ,
ਦਾ, 43 ਦੇ ਦਾਂ।
40,000 ਦੀ।
ਪੂਰੇ 40,000 ਦੀ। ਹਾਂ,
ਠੀਕ ਠੀਕ ਆ। ਲਓ ਜੀ,
ਇਹ ਹੈਗੀ ਇੱਕੋ ਹੀ ਚੀਜ਼ ਜੋ ਸਿਰਫ ਸਿੰਗਾਂ ਦਾ ਹੀ ਵੱਟਾ ਹੈ।
ਦੁੱਧ ਵੇਖੋ ਜੀ, ਜਿਹਨਾਂ ਲਈ ਉਹ ਦੁੱਧ ਉਹਦੇ ਵਿੱਚ 16 ਕਿਲੋ ਪਹਿਲੇ ਸੂਏ ਚ ਹੋਇਆ ਦੁੱਧ ਹੈ ਕਿ 16 17 ਕਿਲੋ ਭਰਨ ਵਾਲੀ, ਘਟਣ ਵਾਲੀ ਨਹੀਂ, ਜ਼ਿਆਦੀ ਚੰਗੀ ਆ।
ਹਾਂ ਲਓ ਜੀ, ਸੋ 40,000 ਦੀ ਇਹ ਦੋਸਤੋ ਤੁਹਾਨੂੰ ਮਿਲੂਗੀ, ਠੀਕ ਆ। ਬਾਕੀ ਥਣ ਤੁਹਾਨੂੰ ਵੇਖੋ ਤੇ ਚੋਣ ਚਾਣ ਆਈ ਹੈ ਬਿਲਕੁਲ ਮੋਗਾ ਹੀ ਵਾਂਗੂ।
ਮੋਗਾ ਧਾਰਾ ਮਰਵਾਉਂਦੇ ਆਪਾਂ ਬਾਅਦ ਚ, ਬਹੁਤੀ ਜ਼ਿਆਦੀ ਚੰਗੀ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਵੀ ਇਹ 40,000 ਦੀ ਮਿਲ ਜੂਗੀ। ਤੀਜੇ ਨੰਬਰ ਤੇ ਆ, ਸੂਈ ਸਵਾਈ ਵੈੜ ਆ, ਠੀਕ ਆ। ਇੱਧਰ ਸਤਨਾਮ ਭਾਈ ਅੱਗੇ ਆ ਜਾਈਏ ਤੇ ਆ
ਇਹ ਵੀ ਜੀ ਤੋਕੜ ਗੱਭਣ ਆਈ, ਦੂਜੇ ਸੂਏ ਵੱਛੀ, ਮਤਲਬ ਦੂਜੇ ਸੂਏ।
ਤੋਕੜ ਗੱਬਣ, ਗੱਬਣ ਕਿੰਨੇ ਟਾਈਮ ਦੀ?
ਹਾਂ, ਦੂਜੇ ਸੂਏ। ਇਹ 3.5 ਚੈੱਕ ਪਾਸ ਆਪਾਂ ਕੱਲ ਕਰਵਾਈ ਹੈ ਡਾਕਟਰ ਸਾਹਿਬ ਤੋਂ।
ਠੀਕ ਹੈ ਜੀ, ਆਪਣੇ ਕੋਲ ਹੀ ਚੈੱਕ ਹੋ ਗਈ ਹੈ ਤੇ ਉੱਥੋਂ ਲਈ ਹੈ।
ਹਾਂਜੀ, ਨਹੀਂ ਉਹ ਮਗਲੇ ਘਰੋਂ ਕਰਵਾ ਕੇ ਲਈ ਆ ਜੀ। ਹਾਂਜੀ ਹਾਂਜੀ, 3.5 ਦੀ।
ਠੀਕ ਹੈ, 9.5, 3.5 ਦੀ।
ਹਾਂਜੀ ਹਾਂਜੀ, ਦੁੱਧ 8 ਕਿਲੋ।
ਦੁੱਧ 8 ਕਿਲੋ।
ਹਾਂਜੀ, ਲੈ ਚੱਲ।
ਠੀਕ ਹੈ ਜੀ। ਲਓ ਵੀ 8 ਕਿਲੋ ਦੁੱਧ ਤੇ 3.5 ਮਹੀਨੇ ਦੀ ਚੈੱਕ ਪਾਸ ਹੋਈ ਹੈ, ਠੀਕ ਆ। ਅੱਗੇ ਮੇਰਾ ਭਰਾ ਕੋਈ ਵੀ ਸੌਦਾ ਕਰਦਾ, ਤੁਸੀਂ ਆਪਦਾ ਸਾਈ ਬਿਆਨਾ ਕਰਕੇ ਤਸੱਲੀ ਕਰਵਾ ਸਕਦੇ ਜੇ, ਜਾਂ ਉਸੇ ਤਸੱਲੀ ਤੇ ਰਹਿਣਾ ਤੇ ਡਾਕਟਰ ਦੇ ਨਾਲ ਗੱਲਬਾਤ ਕਰ ਲਿਓ, ਠੀਕ ਹੈ ਜੀ।
ਹਾਂਜੀ, ਉਹ ਕੋਈ ਗੱਲ ਨਹੀਂ, ਵੀਡੀਓ ਆਪਣੇ ਕੋਲ ਬਣੀ ਹੈ, ਜੇ ਕੋਈ ਵੀਡੀਓ ਆਪ ਵੀਡੀਓ ਵਿਖਾ ਦਾਂਗੇ, ਜੇ ਕੋਈ ਆਪਦੇ ਕਰਾਉਣੀ ਭੈਣ ਭਰਾ ਕਰਾ ਦਾ। ਤੇ ਜਵਾਬ ਸਮਾਂ ਇਹਨੂੰ ਵੀ ਪਰੇ।
ਚੈੱਕ ਪਾਸ ਦੀ ਵੀਡੀਓ ਬਣੀ ਆਪਣੀ?
ਹਾਂਜੀ, ਮੈਂ ਬਣਵਾਈ ਹੈ ਜੀ।
ਬਸ ਠੀਕ ਹੈ ਜੀ।
ਅੱਗੇ ਦੋ ਵੀਰ ਜੀ ਡੰਗਰ ਭਰੋਸੇ ਦੇ ਲੈ ਲਏ, ਮੁੜ ਕੇ ਨਾ ਇੱਥੇ ਆਏ ਗਲਤ ਕੰਮ ਨਿਕਲਦੇ ਰਹੇ ਖਾਲੀ ਖੂਲੀ, ਤੇ ਨਹੀਂ ਕੱਲ ਉੱਥੇ ਡਾਕਟਰ ਸਾਹਿਬ ਦੇ ਚੈੱਕ ਕਰਵਾ ਕੇ ਲਈ।
ਉਹ ਨਹੀਂ ਨਹੀਂ, ਫਿਰ ਤੁਹਾਨੂੰ ਵੀ ਘਾਟਾ, ਤੁਹਾਨੂੰ ਵੀ ਲਾਸ ਹੁੰਦਾ।
ਹਾਂਜੀ,
ਹਾਂਜੀ ਹਾਂਜੀ।
ਹੋ ਗਿਆ ਤੈਨੂੰ ਦਾ ਬੜਾ ਕਰਦੀ ਹੈ।
ਇਹਦੇ ਮਗਰ ਉਹ ਵੱਛਾ ਵੀ ਹੈਗਾ ਜੀ।
ਮਗਰ ਵੱਛਾ ਵੀ ਹੈ?
ਉਹ ਬੱਚਾ ਥੱਲੇ
ਉਹ ਰੱਖ ਦਿੱਤਾ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂ।
ਆ ਬਈ ਭਰਾਵੋ, ਤੋਕੜ ਗੱਭਣ ਆ, ਠੀਕ ਆ ਜੀ, ਮਗਰ ਵੱਛਾ ਵੀ ਆ ਤੇ 3.5 ਮਹੀਨਿਆਂ ਦੀ ਇਹ ਗੱਭ, ਚੈੱਕ ਪਾਸ ਆ।
ਹਾਂ। 8 8 ਕਿਲੋ ਦੁੱਧ।
ਠੀਕ ਹੈ, ਤੇ 8 ਕਿਲੋ ਦੁੱਧ ਆ
ਕਰੀ ਜਾਂਦੀ ਕਰੀ ਜਾਂਦੀ।
ਹਾਂਜੀ।
ਬੱਚਾ ਜੇ ਮਗਰ ਵੱਛਾ ਮੇਲ ਕਾਫ ਹਾਂ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਸਤਨਾਮ, ਥਣਾ ਥੁਣਾ ਦੀ ਚਾਰੇ ਬਣਾ ਬਣੂ ਦੀ।
ਐ ਵੀਰ ਜੀ ਚਵਾਈ ਤੇ ਕਿਤੇ ਨਜ਼ਾਰਾ ਹੀ ਵੱਜਾ ਪਿਆ ਤੇ ਏਡੀ ਚੰਗੀ ਆ। ਤੇ ਠੰਡੀ ਕੋਈ ਵੰਗਾ ਵੰਗਾ ਨਹੀਂ ਪਾਉਣਾ, ਇਦਾਂ ਹੀ।
ਤੇ ਦੇ ਦਾਂਗੇ ਕਿੰਨੇ ਦੀ ਆਪਾਂ? ਕਿੰਨੇ ਦੀ ਦੇ ਦਈਏ?
ਦੇ ਦਾਂਗੇ 35,000 ਦੀ।
35 ਦੀ?
ਹਾਂਜੀ।
35 ਦੀ ਨਹੀਂ, 32,000 ਦੀ ਦੇ ਦਾਂਗੇ ਸੰਧੂ ਸਾਹਿਬ।
ਹਾਂ।
3000 ਸਿੱਧਾ ਡਾਲ ਦੇਣਾ।
ਹਾਂ, ਤਾਂ ਤਿੰਨ ਤੋਂ 100 ਆਪਾਂ ਵੀ ਤੋੜ ਦਈਏ ਪ੍ਰਤਾਪ, ਤਿੰਨ ਤੋਂ ਥੋੜਾ ਟਪਾ ਦਿਆ ਕਰੀਏ ਕੰਮ।
ਚਲੋ ਵੱਛੀ ਦੇ 35 ਦੀ ਹੋ।
ਹੋਰ 500, ਹੋਰ 500 ਲੈ, ਜੇ ਤੁਸੀਂ ਲੋਕੀ ਤਾਂ ਨੂੰ ਹੋਏ, ਤੂੰ ਤਾਂ ਨੂੰ ਜਾਣਾ, ਤੂੰ 31,000 ਦੀ ਦੇ ਦਾਂਗੇ ਸੰਧੂ ਸਾਹਿਬ।
ਚੱਲ 34 ਦੇ ਦਾਂ, 33 ਦੇ ਦਾਂਗੇ। ਆਹ ਨੂੰ ਚਾਹੀਦਾ ਠਾਲ ਕੋਲ ਆਉਣਾ।
ਲੈ ਵੀ ਸ਼ਗਨ ਸਕੀਮ।
ਹਾਂ, ਸਗਨ ਸਕੀਮ ਹੀ ਹੋ ਗਈ ਅੱਜ।
ਹਾਂ।
ਹੈਂ।
ਚਲੋ।
ਲੈ ਵੀ ਇਹ ਕੱਲ ਨਵਾਂ ਨਵਾਂ ਵਿਚੋਲਾ ਬਣ ਕੇ ਆਇਆ, ਵੇਖ ਲਾ ਹੁਣ ਸ਼ਗਨ ਸਕੀਮ ਵੀ ਕਹਿੰਦਾ।
ਆ ਸਗਨ ਸਕੀਮ ਦੇ ਕੰਮ ਚੱਲਦਾ ਵਾ।
ਆਹੋ।
ਉਹ ਮਹੀਨਾ ਸਗਨ ਸਕੀਮ ਚੱਲੂ।
ਆ ਲਓ ਜੀ, 31,000 ਦੀ ਇਹ ਮਿਲ ਜੂਗੀ, ਤੋਕੜ ਗੱਭਣ ਆ ਦੋਸਤੋ, ਚੈੱਕ ਪਾਸ ਆ, 8 ਕਿਲੋ ਦੁੱਧ।
ਹਾਂਜੀ।
ਅੱਗੇ ਨੈਕਸਟ ਸਤਨਾਮ ਆਪਣੇ ਕੋਲ ਜਿਹੜੀ ਆ ਵੈੜ ਖੜੀ ਹੈ।
ਇਹ ਵੀ ਜੀ ਕ੍ਰੋਸ ਆ ਤੇ ਦੂਜੇ ਸੂਏ ਸੂਈ ਜੇ ਤੇ ਮਗਰੇ ਦੇ ਬੱਚਾ 3 ਦਿਨ ਸੂਈ ਨੂੰ ਹੋ ਗਿਆ।
ਅੱਜ ਤਿੰਨਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਆ ਬੱਚਾ ਵੇਖੋ ਜੀ।
ਹਾਂਜੀ। ਆਹ ਲੈ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ, ਇੱਕ ਥੋੜਾ ਪਸ਼ੂ ਸੂਸਵਾਜ ਆਇਆ ਤੇ ਥੋੜੀ ਜਿਹੀ ਦੋਸਤੋ ਨਾਰਮਲ ਥੋੜੀ ਜਿਹੀ ਲਿਸਪਣ ਦੇ ਵਿੱਚ ਤਾਂ ਹੈਗੀ ਆ, ਪਰ ਰੇਟ ਪੜਤਾ ਜਿਹੜਾ ਉਸ ਅਕੋਰਡਿੰਗ ਉਦਾਂ ਦਾ ਹੋ ਜਾਊਗਾ।
ਹਾਂਜੀ।
ਠੀਕ ਆ, ਤੇ ਪਰਸੋਂ ਦੀ ਸੂਈ ਆ, ਇਸ ਵਕਤ ਬੌਲਾ ਹੀ ਇਹਦੇ ਥੱਲੇ
ਇਹਦੇ ਕੋਲ 12 13 ਕਿਲੋ ਬੋਲਾ ਜੀ।
12 13 ਕਿਲੋ।
ਆਹ ਦੁੱਧ ਬੜਾ ਜੇ ਕੋਈ।
ਲਓ ਜੀ, 12 13 ਕਿਲੋ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ।
ਕੈਮਰੇ ਤੋਂ ਹੋਣਾ ਕਰਦੀ ਸੰਧੂ ਸਾਹਿਬ, ਕੈਮਰੇ ਤੋਂ ਹੋਣਾ।
ਹਾਂ
ਇਹ ਰਹੀ ਅੰਦਰ ਨੁੱਕਰੇ ਜੇ ਲੱਗੀ ਇਹਨਾਂ ਦੇ ਕੋਲੇ, ਅੰਦਰੋਂ ਹੀ ਬੰਦਿਆਂ ਨੇ ਅੰਦਰ ਬੰਨ ਬੰਨ ਕੇ ਮਾਰਤੀ ਵਿਚਾਰੀ।
ਹਾਂ, ਠੀਕ ਹੈ ਜੀ। ਲਓ ਵੀ ਠੀਕ ਹੈ ਜੀ, ਇੱਕ ਸੂਸਵਾ ਦੇ ਵਿੱਚ ਦੋਸਤੋ ਤੁਸੀਂ ਨੋਟ ਕਰ ਲਿਆ ਜੀ, ਇੱਕ ਪਿੱਛੋਂ ਥੋੜੀ ਨਾਰਮਲ ਸੇਵਾ ਦੇ ਵਿੱਚੋਂ ਕਈ ਵਾਰ ਪਸ਼ੂ ਨਿਕਲਦਾ, ਕਈ ਵਾਰ ਹੁੰਦਾ ਵੀ ਹਾਂ
ਸੇਵਾ ਤੇ ਹੈ ਹੀ ਨਹੀਂ ਤੇ ਬੰਦੇ ਇੰਸ਼ੀ ਫੇਰਾ ਤੋਰੀ ਵਾਲੇ ਸੇਵਾ ਤੇ ਹੈ ਹੀ ਨਹੀਂ।
ਉਹਦੇ ਜਾਂਦੀ
ਮੇਲੇ ਮੂਲੇ ਵੇਂਦੇ ਰਹੇ।
ਮੇਲੇ ਮੂਲੇ ਵਾਲੇ ਸੀਗੇ।
ਮੇਲਿਆਂ ਦੇ ਸ਼ੌਕੀਨ ਉਹ ਤੇਰੇ।
ਅੱਛਾ ਜੀ, ਠੀਕ ਹੈ ਜੀ।
ਹਾਂ।
ਲਓ ਜੀ,
ਬਣਦੀ ਬੁਣਦੀ ਹੱਦੋਂ ਜ਼ਿਆਦੀ ਚਵਾ ਮਸਵਾ ਬੜਾ ਲੱਗਾ।
12 ਕੁ ਕਿਲੋ ਬੌਲਾ ਦੱਸਿਆ ਨਾ?
12 ਕਿਲੋ ਨੈਟ ਜਿਹੜਾ ਚੋ ਲੈਣਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, 12 ਕੁ ਕਿਲੋ।
ਦੁੱਧ ਉਹਦੇ ਹੁੰਦਾ ਪਹਿਲੇ ਸੂਏ 14 15 ਕਿਲੋ ਹੈ ਭਰਦੀ ਰਹੀ ਹੈ ਤੇ ਦੋ ਦਿਨ ਵੀਰ ਜੀ ਦੇਖਣਾ ਸੇਵਾ ਵਾਲੇ ਭੈਣ ਭਰਾ ਚਲ ਗਈ ਨਾ।
ਠੀਕ ਹੈ ਜੀ। ਲਓ ਵੀ 12 ਕੁ ਕਿਲੋ ਦੋਸਤੋ ਬੌਲਾ ਇਹਦੇ ਥੱਲੇ ਹਾਜ਼ਰ ਆ।
ਦੋ ਦਿਨ 13 14 ਕਿਲੋ ਆਰਾਮ ਨਾਲ ਦੇ ਦੇਣਾ। ਚਵਾ ਪਸਮਾ ਤੇ ਬੋਲਾ ਲੱਗਾ, ਸੀਲ ਬੜੀ ਹੈ।
ਠੀਕ ਹੈ ਜੀ।
ਹਾਂਜੀ।
ਲੈ ਵੀ ਸਤਨਾਮ ਵੀਰੇ, ਕਿੰਨੇ ਦੀ ਫਿਰ?
ਹਾਂਜੀ।
ਹਾਂ ਨਾ।
ਮੁੱਲ ਵੀਰ ਜੀ ਇਹਦਾ 42,000 ਰੁਪਇਆ, 40,000 ਦੀ ਦੇ ਦਾਂਗੇ।
40,000 ਦੀ।
ਮੁੱਲ ਬਿਲਕੁਲ ਛੋਟਾ ਹੀ ਆ, ਤੋੜ
ਨਹੀਂ,
ਠੀਕ ਹੈ ਜੀ।
ਨਾ ਕਰੀ ਹੁਣ। 40 ਦੀ ਉਹ ਤਰ੍ਹਾਂ 45 ਕਰਨਾ ਜੇ ਛੋਟ ਕਰਨੀ ਤੇ।
ਨਾ ਕਰੀ।
ਨਹੀਂ ਇਸ਼ਾਰਾ ਕਰਤਾ ਪਰ ਇਸ਼ਾਰੇ ਸਮਝਦਾ ਨਹੀਂਗਾ। ਪ੍ਰਤਾਪ ਸਿੰਘ ਬੋਲ।
ਮੈਂ ਤੇ ਆਖ ਦਿੱਤਾ ਵੀ ਸੰਧੂ ਸਾਹਿਬ, ਇਹਦੇ ਵਿੱਚੋਂ 3000 ਰੁਪਇਆ ਹੀ ਛੱਡਣਾ।
37।
ਹਾਂ।
36 ਦੀ ਕਰਦਾ ਇਹ 36 ਦੀ ਜਾਣਦੀ ਹੁਣ ਤੈਨੂੰ।
ਇਹ ਇੰਨਾ ਪੜਿਆ। ਆਹੋ, ਇੰਨਾ ਤਾਂ ਪੜਿਆ ਹੈ, ਏਡੀ ਨਹੀਂ ਗੱਲ ਕੋਈ।
ਹਾਂ, 36 ਦੀ ਜਾਊਗੀ ਸੰਧੂ ਸਾਹਿਬ।
ਹਾਂ
ਭਾਵਨਾ ਤੂੰ ਤਾਂ ਹੈਗੀ ਮੇਰੇ ਵਰਗੀ ਆਕੜੀ ਜੀ, ਪਰ ਦੁੱਧ ਨੂੰ ਬੜੀ ਆ,
ਹਾਂ,
ਦੁੱਧ ਬੜਾ ਏ।
ਇਹ ਗੱਲ ਮੰਨਣੀ ਪਊਗੀ।
ਇਹ ਸਤਨਾਮ ਦੇ ਪ੍ਰਤਾਪ ਪੜ੍ਹੇ ਇਕੱਠੇ ਤੁਸੀਂ ਨਾ, ਪੜ੍ਹੇ ਇਕੱਠੇ ਜੇ ਨਾ?
ਪੜਿਆ ਕਿਤੇ ਪੜਿਆ ਦਾ ਫੇਰ ਤੇ ਉਹ
ਮੈਂ ਇਹਨੂੰ ਚਿੱਟਾ ਅੰਨ ਪੜਿਆ ਪੜਿਆ ਤੇ ਸਤਨਾਮ ਤੋਂ ਆ।
ਨਹੀਂ। ਅੱਛਾ
ਇਹ ਅਨਪੜ੍ਹ ਨਹੀਂ ਲਿਆ।
ਹਾਂ, ਮੈਨੂੰ ਤਾਂ ਪੈਸੇ ਨਹੀਂ ਗਿਣਨੇ ਆਉਂਦੇ।
ਅੱਛਾ,
ਸਹੀ ਗੱਲ ਸੰਧੂ ਸਾਹਿਬ, ਪੁੱਛ ਲਓ ਭਾਵੇਂ ਨੂੰ।
ਪੈਸੇ ਨਹੀਂ ਗਿਣਨੇ ਆਉਂਦੇ ਹੈ, ਕੋਈ
ਕਿਉਂ
ਤਾਂ ਕਿ ਲਾਈ ਜਾਊ ਉਹਦਾ ਹਰ।
ਗੱਲ ਨਹੀਂ। ਹਾਂ
ਲੈ ਨਾ ਤਾਂ ਇਹਨੂੰ ਤੇ ਆਬੂ ਲਾਈ ਆਉਂਦਾ।
ਹਾਂ, ਲਓ ਵੀ ਪੂਰੇ ਮਾਨਤਾਨ ਦੋਸਤੋ ਖੁੱਲੇ ਹੋ ਗਏ ਆ, ਠੀਕ ਆ ਜੀ।
ਚਲੋ
ਤੇ ਬਾਕੀ ਆਪਦਾ ਤੁਸੀਂ ਵਿਚਾਰ ਬਣਾ ਲਿਓ, ਜਿਹੜੇ ਵੀਰ ਨੂੰ ਜਚੂ ਸੌਦਾ ਉਹ ਤੁਸੀਂ ਕਰ ਲਿਓ, ਠੀਕ ਆ। ਥਣਾ ਥੁਣਾ ਦੇ ਵੈਸੇ ਹੱਥੀ ਚਵਾਈ ਆ।
ਆ ਇਹਦਾ ਤਾਂ ਹੁਣ ਕੋਈ ਵੀ ਭੈਣ ਭਰਾ 36 ਵਾਲਾ ਹੀ ਫੋਨ ਲਾਵੇ, ਘਾਟਾ ਨਾ ਕੋਈ ਲਾਵੇ, ਛੋੜ ਹੀ ਕਰਨੀ ਮਰਜ਼ੀ ਨਾਲ।
ਹਾਂ,
ਨਹੀਂ ਲਾਉਂਦਾ ਸਤਨਾਮ ਸਿੰਘ, ਨਹੀਂ ਲਾਉਂਦਾ, ਪਰਵਾਹ ਨਾ ਕਰ।
ਆਹੋ, ਜਿਹਨੇ ਘੱਟ ਲਾਣੇ ਉਹ ਫੋਨ ਨਾ ਲਾਵੇ।
ਇਹ ਜਾਊ ਉੜਦੀ, ਵੇਖੀ ਕਿਧਰ ਨੂੰ ਜਾਂਦੀ ਏ।
ਲਓ ਵੀ ਸਤਨਾਮ, ਅੱਗੇ ਆ ਗਈ ਆਪਣੇ ਕੋਲ ਵੱਡਾ
ਇਹ ਦੁੱਧ ਦੁੱਧ ਵੀ ਇਹ ਵੀ ਦੂਜਾ ਸੂਆ ਵੀਰ ਜੀ, ਟੈਂਕ ਹੀ ਆ।
ਟੈਂਕੀ ਆ ਗਿਆ।
ਆਹੋ, ਕੱਦ ਬਹੁਤ ਵੱਡਾ ਇਹਦਾ।
ਅੱਛਾ, ਦੂਜਾ ਸੂਆ, ਇਹ ਵੀ ਸੂਈ ਹੈ।
ਖੋਲ। ਹਾਂਜੀ, ਇਹਨੂੰ 3 ਦਿਨ ਹੋ ਗਏ ਜੀ ਅੱਜ।
ਲਓ ਜੀ, ਇਹ ਵੀ ਤਿੰਨਾਂ ਕੁ ਦਿਨਾਂ ਦਾ ਸੂਆ, ਕੱਦ ਬੁੱਤ ਵਾਲੀ ਹੈ, ਪੂਰੇ ਵੱਡੇ ਕੱਦ ਕਾਠ ਵਿੱਚ ਆ, ਢਾਂਚਾ ਢੂੰਚਾ ਵੈੜ ਦਾ ਤੁਸੀਂ ਚੈੱਕ ਕਰੋ, ਹਾਈਟ ਲੈਂਥ ਪੂਰੀ ਹੈ, ਠੀਕ ਹੈ ਜੀ।
ਬੱਚਾ ਮਗਰ ਜੀ। ਹਾਂਜੀ,
ਤੇ ਇਹਦੇ ਮਗਰ ਬੱਚਾ, ਅੱਜ ਬੱਚੇ ਹੀ ਆ ਸਾਰੀਆਂ ਮਗਰ।
ਬੱਚਾ ਜੀ। ਸਾਰੇ ਮਗਰ ਬੱਚੇ, ਇੱਕ ਵੱਡੇ ਬੱਚੇ ਆ।
ਲਓ ਜੀ, ਮਗਰ ਬੱਚਾ, ਠੀਕ ਆ
ਹਾਂਜੀ,
ਅੱਜ ਸੂਆ ਮੁੜਿਆ।
ਜੀ।
ਮੈਂ ਇਹਦੇ ਮਗਰ ਵੀ ਕੱਟਾ।
ਸੋ ਤੀਜਾ ਅੱਜ ਦਿਨ ਆ ਦੋਸਤੋ, ਤੇ ਸੂਆ ਦੂਜਾ, ਸੂਆ ਦੂਜਾ ਹੀ ਨਾ।
ਹਾਂਜੀ, ਦੂਜਾ ਸੂਆ, 14-15 ਕਿਲੋ ਬੋਲਾ ਤਿਆਰ ਹੈ ਹਲੇ।
ਹਾਂ, ਲਓ ਜੀ, 14-15 ਕਿਲੋ ਬੌਲੇ ਤੋਂ ਸ਼ੁਰੂਆਤ ਹੋਈ ਹੈ, ਠੀਕ ਆ, ਤੀਜੇ ਦਿਨ ਦੇ ਦੌਰਾਨ। ਤੇ ਥਣ ਪੂਰਾ ਵੈਸੇ ਲੰਬਾ ਥਣ ਆਪਾਂ ਕਹਿ ਦਿੰਦੇ ਦੋਸਤੋ, ਪੂਰਾ ਚਵਾਈ ਦਾ ਥਣ, ਮੁੱਠੀਦਾਰ ਥਣ ਪੂਰਾ।
ਚਵਾਈ ਬਹੁਤ ਸੋਹਣੀ ਹੁੰਦੀ ਹੈ ਜੀ, ਥਣ ਬਹੁਤ ਬਣਾਉਂਦੀ ਯਾਰ ਮੈਂ। ਤੇ ਕੱਦ ਵੇਖੋ ਸਾਣਾ ਊਠ ਹੀ ਆ ਤੇ।
ਆ
ਮੈਂ ਤੇ ਨਾ ਤਾਏ ਨੂੰ ਫੜਾ ਦਈਏ। ਚੰਗਾ ਤਾਇਆ।
ਚੱਲ ਲੈ ਚੱਲ
ਲਓ ਵੀ, ਠੀਕ ਆ,
ਲੈ ਚੱਲ।
ਬਹੁਤ ਵਧੀਆ ਦੋਸਤੋ, ਹਾਈਟ ਲੈਂਥ ਪੂਰੀ ਆ।
ਹੱਥ
ਇੱਕ ਜਿੱਦਾਂ ਆਪਾਂ ਨਾਰਮਲ ਫਾਰਮ ਸ਼ੈੱਡ ਵਾਲੀਆਂ ਫਾਰਮ ਵਾਲੀਆਂ ਵਹਿੜਾਂ ਵੇਖਦੇ ਹਾਂ, ਓਡਾ ਕੱਦ ਕਰ।
ਹਾਂਜੀ, ਫਿਰ ਚੱਡੇ ਚੁੱਡੇ ਦੀ ਕਰਮ ਵਾਲੀਆਂ ਐ ਨਿੱਗਰ ਵੇਖੋ, ਐ ਫਿਕਸ ਚੱਡਾ।
ਹਾਂ
ਮਾਰਚ ਸੰਧੂ ਸਾਹਿਬ, ਇਹ ਕਿਸੇ ਨੇ ਪਾਲੀ ਬੜੇ ਸ਼ੌਂਕ ਨਾਲ ਆ, ਹੱਥ ਬੜਾ ਕੀਤਾ।
ਹਾਂ ਹਾਂ,
ਠੰਡੀ ਵੀਰ ਜੀ ਬੜੀ ਹੈ।
ਲਓ ਜੀ,
ਜਵਾਬ ਹਾਂ ਇਹ ਲੱਗਾ ਪਰੇ ਖੇਡਾਂ।
ਹੂੰ,
ਹਾਂਜੀ
ਲਓ ਜੀ, ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ, ਬਿਲਕੁਲ ਠੰਡੀ ਧੀਰੀ ਸੀਲ ਸਾਊ, ਠੀਕ ਆ।
ਹਾਂਜੀ,
ਤਸੱਲੀ ਸਤਨਾਮ ਸਿੰਘ, ਹੁਣ ਮੁੱਲ ਲੋ ਨਾ ਕਰਾ ਲਈ, ਹੁਣ ਮੁੱਲ ਜਾਇਜ਼ ਬਿਲਕੁਲ ਆਪਾਂ ਕਰਨਾ ਨਿਕਲ।
ਥੋੜੀ ਸੂ ਬੱਚਿਆਂ ਨੇ ਬੜਾ ਪਲਿਆ ਤਾ ਸੂਸ ਆ ਜਾਈ ਵੱਛੀ ਪੂਰੀ ਫੁੱਲ ਵੱਡੀ ਹੈ।
ਅੱਛਾ, ਹਾਂ, ਨਹੀਂ ਪੂਰੀ ਵੱਡੇ ਕੱਦ ਬੁੱਤ ਵਿੱਚ ਆ।
ਹਾਂਜੀ,
ਚਲੋ ਇੱਕ ਵਾਰੀ ਸੂਸਾ ਚ ਆਈ ਆ, ਬੱਚਾ ਹੀ ਮਗਰ ਇਹਦੇ ਹਨਾ।
ਦੋ।
ਉਹ ਚਿੱਟਾ
ਹਾਂਜੀ, ਇਹਦੇ ਮਗਰ ਉਹ ਡੱਬਾ ਵੱਛਾ,
ਆਹ ਪਰਲਾ ਚਿੱਟਾ।
ਚਿੱਟਾ।
ਚਿੱਟਾ ਡੱਬਾ ਜੀ।
ਹਾਂਜੀ।
ਲਓ ਜੀ, ਸੋ ਦੋਸਤੋ ਆ ਇੱਕ ਵਾਈਟ ਰੰਗ ਦੇ ਵਿੱਚ ਤੁਸੀਂ ਬੱਚਾ ਦੇਖ ਲਓ, ਠੀਕ ਆ। ਅੱਜ ਤੀਜੇ ਦਿਨ ਨਾੜੂਆ ਨਾਲ ਹੀ ਬੱਚੇ ਦੇ,
ਨਾੜੂ ਸਾਰੇ ਨਾਲ ਹੀ ਆ, ਸਾਰੇ ਨਾਲ ਹੀ ਆ ਜੀ।
ਹਾਂਜੀ, ਆਵੇ ਜੀ ਨਾਲ ਹੀ ਬੱਚਾ ਸੁੱਕੀ
ਠੀਕ ਹੈ ਜੀ।
ਆਹ ਫੇਸ ਫੂਸ ਵੇਖੋ ਕਿੱਡਾ ਹੋਣਾ, ਜਰਸੀ ਵਾਲਾ ਮੂੰਹ ਲੱਗਾ। ਲੋ ਬਤੇ ਕਮਲੀ।
ਅੱਛਾ ਸਤਨਾਮ, ਦੇ ਦਈਏ ਕਿੰਨੇ ਦੀ ਵੀਰੇ ਫਿਰ?
ਮੁੱਲ ਵੀਰ ਜੀ 55,000 ਰੁਪਇਆ ਕਰਦੇ, 52,000 ਦੀ ਦੇ ਦੇ।
52,000 ਦੀ।
ਹਾਂ, ਵੱਛੀ ਵੱਡੀ ਆ ਜੀ, ਵੱਛੀ ਭਾਵੇਂ 55 ਮੁੱਲ ਕਰੇ ਤਾਂ ਵੀ ਵੇਚ ਜੂ, ਆਪਾਂ ਕੋਈ ਦੁੱਧ ਨਹੀਂ ਛੱਡਦਾ।
ਨਹੀਂ, ਪੱਧਰ ਜਾ ਕਰੀਏ ਕੰਮ
ਨਹੀਂ, ਪੱਧਰ
ਅੱਧਰ ਕਰ ਦਿੰਦੇ
ਜ਼ਿਆਦਾ ਏ।
ਹੀ ਆ,
ਆ ਇਹਨਾਂ ਦੂਜਾ ਆਪਾਂ ਤਿੰਨ ਸਾਹਿਬ ਇਹਦੇ ਵਿੱਚੋਂ ਵੀ ਛੱਡਦਾ।
ਹਾਂ ਹਾਂ,
ਹਾਂ, 500 ਰੁਪਇਆ ਛੋੜ।
ਤਿੰਨ ਤਿੰਨ ਵਾਲਾ ਹੀ ਕੰਮ।
ਨਹੀਂ ਕਿੰਨੇ ਚੋਂ 52 ਚੋਂ 3 ਛੱਡਤਾ, 49।
52 ਚੋਂ। 50 ਦੀ ਦੇ ਦਾਂ, ਦੋ ਛੱਡਦਾ, ਨਹੀਂ ਤਿੰਨ ਜ਼ਿਆਦਾ ਹੋਣਾ।
49 ਛੱਡਤਾ ਇਹਨੇ।
ਨਹੀਂ ਲੱਭਣਾ ਕੋਣ ਫਿਰ।
49 ਤੇ ਹੋਰ ਗੱਲਾਂ ਸਲਾਹਾਂ ਕਰਨ ਡਿਆ ਆਪਦੇ ਮਨ ਦੇ ਨਾਲ।
ਨਾ
ਨਹੀਂ ਨਹੀਂ, ਹੋਰ ਨਹੀਂ, ਹੋਰ ਸੋਟੀ ਕਿਸ ਤਰ੍ਹਾਂ ਦੀ ਮਗਰ,
ਪ੍ਰਤਾਪ ਦੱਸ।
ਪ੍ਰਤਾਪ ਦਾ ਵੀ ਮਨ ਜੀ ਕਹਿੰਦਾ ਛੋਟੀ ਬੜੀ ਕੱਟਦਾ ਸੰਧੂ ਸਾਹਿਬ, ਤੇ ਮਾਲਕ
ਆਹ ਸੋਟੀ ਕਿਸ ਤਰ੍ਹਾਂ ਦੀ ਮਗਰ ਹੋਣਾ ਛੱਡ।
ਨਹੀਂ ਨਹੀਂ,
ਨੂੰ ਨਹੀਂ ਰਹਿਣਾ ਛੱਡਦੇ
ਨਹੀਂ ਜ਼ਿਆਦਾ
ਛੁਡਾ ਇਹ 49 49
ਇਸ ਤਰ੍ਹਾਂ। ਕਿੰਨਾ ਘਟ ਗਿਆ ਹੁਣ ਮੈਨੂੰ ਦੱਸੀ ਇੱਕ ਵਾਰੀ ਮੜਾ 49
ਯਾਰ ਘਰ 50 ਨਹੀਂ, ਹੁਣ ਉਹ ਗੱਲਾਂ ਕਰਦੀ।
49। ਹਾਂ,
ਹਜ਼ਾਰ ਹੋਰ ਕਰਦਾ, ਦੋ ਘੱਟ ਹੋ ਗਈ, 2500 ਘੱਟ ਹੋ ਗਈ।
48 ਹੋ ਗਿਆ ਜੀ, 47.5 ਹੋ ਗਿਆ ਜੀ।
ਹਾਂ
ਲੈ।
ਆਉਣ ਦੇ।
ਇਹ ਮਾਮਾ ਕਮੇਟੀ ਦੀ ਬੋਲੀ ਹੋਣੀ, ਨਹੀਂ ਹੋਗਾ ਠਾਲ ਸੁੱਟੀ ਹੋਣਾ,
ਜਾਣ ਦਿਓ, ਨਹੀਂ ਹੁਣ ਉਹਨੇ ਮਾਰ ਦੇਣੀ ਆ ਸੰਧੂ ਸਾਹਿਬ, ਉਹ ਆਂਦਾ ਕਮੇਟੀ ਬੋਲੀ ਹੁਣ ਨਹੀਂ ਹੁਣ।
ਹੱਦ ਹੋ ਗਈ ਆ।
ਹਾਂ
ਇਹ ਬਾਅਦ ਚ ਪਤਾ ਲੱਗੇ ਪ੍ਰਤਾਪ ਸਤਨਾਮ ਆ ਕੇ ਵੀ 47.5 48 ਦਾ ਲਈ ਆਪਾਂ।
ਨਾ ਆ ਦੋ ਕੁ ਡੰਗਰ ਦਾ ਸਹਾਰਾ ਸੇਵਾ ਵਾਲਾ ਕੰਮ ਹੀ ਬਣ ਗਿਆ ਜੀ। ਇਹ ਚੋਂ ਵੀ ਕੁਛ ਨੀ ਲੱਭਾ, ਉਹ ਨਿੱਕੀ ਦੇ ਚੋਂ ਕੁਛ ਨੀ ਗਾ।
ਹਾਂ ਲਓ ਜੀ,
ਉਹ ਵੇਚ ਕੇ ਗਾ ਫੇਰ ਲਿਆਵਾਂਗੇ, ਮੈਂ ਮਰ ਜਾਣਾ।
ਹਾਂ
ਹਾਂ ਬਿਲਕੁਲ। ਲਓ ਜੀ, 47,500 ਦੀ ਹੋ ਗਈ,
ਹਾਂ
ਵੇ
ਠੀਕ ਆ, 47,500 ਦੀ ਮਿਲ ਜੂਗੀ। ਇੱਕ ਲਾਸਟ ਵਿੱਚ ਦੋਸਤੋ ਇੱਕ ਮੱਝ ਤੁਹਾਨੂੰ ਦਿਖਾ ਦਿੰਦੇ ਆ, ਸੂਈ ਸਵਾਈ ਹੈ, ਕਰਮਾਂ ਵਾਲੀ, ਇਹ ਵੀ ਬਿਲਕੁਲ ਤਾਜ਼ੀ ਆ।
ਹਾਂਜੀ,
ਤੇ ਸਤਨਾਮ, ਇਹਦਾ ਸੂਆ ਦਿਨ ਕਿੰਨੇ ਹੋ ਗਏ ਵੀਰ?
ਸੂਆ ਵੀਰ ਜੀ ਭਾਵੇਂ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਉਹ ਤਾਂ ਘਰ ਵਾਲੇ ਦੂਜੇ ਸੂਏ ਜਾਂਦੇ ਆ ਜੀ।
ਅੱਛਾ ਜੀ।
ਹਾਂਜੀ
ਲਓ ਜੀ, ਪਿੱਛੋਂ ਜਿੱਥੋਂ ਵੀ ਆਈ ਹੈ ਦੋਸਤੋ, ਦੂਜਾ ਸੂਆ ਨਾ ਕਹਿ ਕੇ ਦਿੱਤੀ ਆ।
ਹਾਂਜੀ,
ਅੱਗੇ ਕੋਈ ਮੇਰਾ ਵੀਰ ਤੀਜਾ ਮੰਨ ਲਏ, ਠੀਕ ਆ ਜੀ।
ਸਿੰਘ ਮਾਰੇਗਾ
ਕੱਟਾ ਮਗਰ ਜੀ,
ਆ ਲੈ,
ਸੂਈ ਦੁੱਧ 9 ਕਿਲੋ, ਕੱਟਾ ਜੀ ਕੱਟਾ।
ਮਗਰ ਕੱਟੀ ਇਹਦੇ, ਮਗਰ ਕਟਾ।
ਹਾਂਜੀ,
ਲਓ ਵੀ ਦੋਸਤੋ, ਠੀਕ ਆ, ਅੱਜ ਬੱਚੀਆਂ ਮਗਰ ਮਗਰ ਬੱਚੇ ਆ ਦੋਸਤੋ ਤੇ ਮੈਂ ਮਗਰ ਕਟਾ।
ਬਣਦੀ ਇਹ ਵੀ ਵੀਰ ਜੀ ਵਲੈਤ ਨਾਲ ਗਾਈਆਂ ਵਾਂਗੂ ਬਣਦੀ, ਵੇਖ ਲਓ ਸਾਰੀ ਵਿਆਹ ਲੈ ਕੇ ਚੁਆਈ ਦੇ ਟਾਈਮ ਨੂੰ ਵੇਖੋ, ਐ ਰੌਣਕਾਂ ਲਾਉਣ ਦੀ ਕਰਮਾਂ ਦੀ।
ਹਾਂ, ਕਿੰਨਾ ਸਤਨਾਮ ਦੱਸਿਆ ਦੁੱਧ?
9 ਤੋਂ ਪਲੱਸ ਹੋਊਗਾ, 9 ਕਿਲੋ ਮੰਨੋ ਤੁਸੀਂ ਪੱਕਾ ਦੁੱਧ।
9 ਕਿਲੋ।
ਆਹ 9 ਦਾ ਮਤਲਬ ਜਿਹੜਾ ਜੋਖ ਲੈਣਾ
ਲਓ ਜੀ, 9 ਕਿਲੋ ਦੁੱਧ, 9 ਕਿਲੋ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ ਆ। ਸੋ ਚੋਣ ਚਾਣ ਵੀਰ ਸਤਨਾਮ ਕਿਵੇਂ ਨਿਕਲੀ ਫਿਰ?
ਇੱਕ ਨੰਬਰ ਦੀ।
ਠੀਕ ਹੈ ਜੀ।
ਅੱਛਾ, ਥਾਣੀ ਵੇਖੋ ਕਿੱਡਾ ਸੋਹਣਾ ਲੱਗਾ ਤੇ ਐ ਮੁੱਠੀ ਦਾ ਥਾਣ,
ਹਾਂ, ਲਓ ਜੀ, ਸੋ ਚੋਣ ਚਾਣ ਜਿਹੜੀ ਦੋਸਤੋ ਵਧੀਆ ਚੰਗੀ ਨਿਕਲੀ ਆ। ਪ੍ਰਤਾਪ, ਇੱਕ ਦੋ ਵਾਰੀ ਇਹਨੂੰ ਕਢਾਈ ਮਾੜਾ ਗੇੜਾ ਤੋਰੀ।
ਮਹਾਰਾਜ, ਇਹਦੇ ਗੇੜੇ ਅਸੀਂ 2-3 ਦਿਨ ਇੱਕੋ ਹੀ ਮੈਂ ਸਾਡੇ ਕੋਲ।
ਆ ਲਓ ਜੀ,
ਥਾਣ ਜਿਹੜੇ ਬਹੁਤ ਹੀ ਪੱਧਰ ਆ ਜੀ।
ਲਓ ਜੀ, ਠੀਕ ਆ। ਹਾਈਟ ਜਿਹੜੀ ਇਹਦੀ ਮੀਡੀਅਮ ਆ, ਠੀਕ ਹੈ ਜੀ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਥਣਾਂ ਲੇਵੇ ਦੀ ਪੂਰੀ ਬੰਬ ਸ਼ੈ ਆ, ਸਫਾਈਆਂ ਸਫਾਈਆਂ ਬਹੁਤ ਆ ਥੱਲੇ।
ਆ ਡਿਜ਼ਾਈਨ ਜੋ ਚੰਗੇ ਆ, ਮਤਲਬ ਪੁੱਠਾ ਪੱਠਾ ਬਹੁਤ ਸੋਹਣਾ ਲੱਗਾ ਜੀ।
ਹਾਂਜੀ ਹਾਂਜੀ,
ਸਾਫ ਤੇ ਬਹੁਤ ਹੀ ਹੱਦੋਂ ਬਾਹਲੀ ਸਾਫ, ਫਿਰ ਪਸਮਾ ਕੇ ਤੇ ਕਿਤੇ ਐਂ ਮਨ ਬਣਾਉਂਦੀ ਥਾਂ ਤੋਂ ਕਿਤੇ ਗੱਲਾਂ ਹੀ ਕਰਦਾ।
ਠੀਕ ਹੈ ਜੀ,
ਆ ਬੱਚੇ ਵਾਲੇ ਨੂੰ ਸਰਦਾਰਾ ਮੜਿਆ ਮਾਰੀ ਕੈਮਰਾ।
ਆਹ ਬੱਚਾ ਜੀ ਕੱਟਾ।
ਠੀਕ ਹੈ ਜੀ। ਆਹ ਬੱਚਾ ਵਿਖਾ ਦਿਓ।
ਹਾਂਜੀ
ਹੁਣ ਕਈ ਆ ਦਿੰਦੇ ਆ ਜੀ ਇਹ ਵੀਡੀਓ ਲੰਮੀ ਹੁੰਦੀ ਫਲਾਣ ਆ। ਮੈਂ ਇਹਨਾਂ ਵੀ ਸੰਧੂ ਸਾਹਿਬ ਨਾਲ ਦੀ ਵੀਡੀਓ ਨਹੀਂ ਕੋਈ ਬਣਾਉਂਦਾ, ਇਹ ਨਹੀਂ ਵੀ ਉੱਤੋਂ ਦੀ ਕੈਮਰਾ ਮਾਰ ਕੇ ਤੇ ਐਂ ਦਾ ਊਂ ਕਰਕੇ ਤੇ ਆ ਦੇਣਾ ਵੇਖੋ ਜੀ ਮੈਂ ਬੰਨ ਦੋ।
ਇੱਕ ਗੱਲ ਆ ਵੀ ਸੰਧੂ ਸਾਹਿਬ, ਆ ਕੈਮਰਾ ਆਪਾਂ ਨੂੰ ਕੱਲੀ ਕੱਲੀ ਚੀਜ਼ ਵਿਖਾਉਣੇ ਆ।
ਠੀਕ ਹੈ ਜੀ। ਹਾਂ ਨਾ, ਬਿਲਕੁਲ ਸੋ ਬਿਲਕੁਲ ਜੀ, ਕਿਉਂਕਿ ਕਿਸੇ ਨੇ ਪਹੁੰਚਣਾ, ਕਿਸੇ ਨੇ ਨਹੀਂ ਪਹੁੰਚਿਆ ਜਾਂਦਾ,
ਇਹ ਨਹੀਂ ਵਿਖਾਉਂਦਾ ਨਹੀਂਗਾ ਕੋਈ ਵੀ, ਕੋਈ ਜਿਸ ਤਰ੍ਹਾਂ ਮਰਜ਼ੀ ਆਖੀ ਜਾਵੇ। ਬਸ।
ਹਾਂਜੀ, ਆਹੋ ਫਿਰ ਜੀ।
ਤੇ ਆਨਲਾਈਨ ਸੌਦਾ ਕਰਨਾ ਦਿਸਦਾ ਪਵੇ ਚੀਜ਼ ਨੂੰ ਜ਼ਰੂਰ।
ਤਸੱਲੀ ਹੋਈ ਨਹੀਂ। ਹਾਂਜੀ,
ਇਹ ਨਹੀਂ ਵੀ ਮੈਂ ਕਮਾਈ ਦੇ ਕਿੱਲੇ ਦੇ ਬੰਨ ਦੋ ਤੇ ਆਖੋ ਜੀ ਹੋ ਗਈ ਇੰਨੇ ਦੀ, ਇਹ ਕੰਮ ਨਹੀਂਗਾ।
ਹਾਂ,
ਚੀਜ਼ਾਂ ਸਾਰੀਆਂ ਸੰਧੂ ਸਾਹਿਬ ਵਿਖਾਉਂਦਾ।
ਬਿਲਕੁਲ ਜੀ, ਬਿਲਕੁਲ। ਲਓ ਵੀ ਭਰਾਵੋ, ਠੀਕ ਆ, ਇਹ ਮੱਝ ਆ ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਤੀ ਆ। ਸੋ ਬਾਕੀ ਥਣ ਲੇਵੇ ਦੀ ਵੰਡ ਵੁੰਡ ਚੰਗੀ ਆ ਆਪਸੀ, ਠੀਕ ਆ। ਸੋ ਚੋਣ ਚਾਣ ਚੰਗੀ ਆ। ਸੋ 9 ਕਿਲੋ ਤੋਂ ਜਿਹੜੀ ਸਟਾਰਟਿੰਗ ਆ ਇਹਨੇ ਕੀਤੀ ਆ, ਤੇ ਅੱਗੇ ਮੇਰਾ ਵੀਰ ਕੋਈ ਪਾ ਲਊਗਾ ਚੰਗਾ ਤੇ ਦੁੱਧ ਆਪਾਂ ਹੋਰ ਵੀ ਚੰਗਾ ਲੈ ਸਕਦੇ ਆ, ਠੀਕ ਆ।
ਚੋਣ ਬਹੁਤ ਚੰਗੀ। ਦੁੱਧ 10 ਕਿਲੋ ਦੇ ਦੇਣਾ ਨਹੀਂ।
ਹਾਂ,
ਹਾਂ, ਮੈਂ ਰੰਗ ਢੰਗ ਬੜਾ ਵਾ, ਦੁੱਧ 10 ਕਿਲੋ ਆਰਾਮ ਨਾਲ ਦੇ ਦੇਣਾ।
ਤੇ ਸਤਨਾਮ ਦੇ ਦਈਏ ਫਿਰ ਕਿੰਨੇ ਕੁ ਦੀ ਆਪਾਂ ਇਹ?
ਦੇ ਦੇਣੀ, ਰੋਕਣਾ ਹੀ ਆਪਾਂ ਜੀ।
ਦਿਓ।
ਭਾ ਇੱਕੋ ਹੀ ਮੈਂ ਤੇ ਸਵੱਲਾ ਭਾ, ਵੀਡੀਓ ਪੈਂਦੇ ਸਾਰੀ ਫੜ ਕੇ ਲੈ ਜਾਣੀ ਅਗਲਿਆ।
ਹਾਂ ਹਾਂ,
ਹਾਂ,
ਹਾਂ, ਕਰਦੇ ਨਾਮ ਤੇ ਹਾਂ ਇੱਕ ਕਰੀ ਹੁਣ ਤੂੰ।
ਖਲੋ ਜਾ।
ਮੁੱਲ ਕੋਈ 72 ਨਹੀਂ, ਕੋਈ 75 ਨਹੀਂ, 65,000 ਦੀ ਮੈਂ ਦੇ ਦਾਂ।
ਹਾਂ,
65 ਦੀ ਨਹੀਂ ਦੇਣੀ,
65 ਗਾਵਾਂ ਤੋਂ ਵੀ ਸਸਤੀ ਹੋ ਗਈ ਇਹਦੇ।
ਗਾਂ
61,000 ਦੀ ਮੈਂ ਦੇ ਦਾਂਗੇ ਸੰਧੂ ਸਾਹਿਬ, 61,000 ਦੀ ਦੇ ਦਾਂਗੇ।
ਓਏ ਉਹ
ਉਹ
61,000 ਦੀ ਤੁਰਿਆ ਫਿਰ।
ਨਹੀਂ,
ਨਹੀਂ ਹੁਣ ਠੀਕ ਹੈ, 61 ਦੀ ਦੇ ਦਾਂਗੇ।
ਅੱਛਾ,
ਹਾਂ,
ਆਠ ਦਾ
ਵੇਖ ਲਾ, ਇੱਧਰ ਵੇਖ, ਉਧਰ ਨਾ ਵੇਖ, ਉਧਰ
ਨਹੀਂ 61 ਦੀ ਸੰਧੂ ਸਾਹਿਬ, ਹੁਣ ਹੁਣ ਤਾਂ ਕਾਈ ਗਾਵਾਂ ਵਾਲਾ ਮੁੱਲ ਆ।
ਨਹੀਂ ਯਾਰ, ਪੈਸੇ ਘੱਟ
ਉਧਰ।
ਹੁਣ ਤੇ ਨਾ ਜਿੰਨੇ ਵੀਡੀਓ ਵੇਖੀ ਉਹ ਫੜਨ ਦੀ ਕਰੇ ਮਿੰਟੋ ਮਿੰਟੀ।
ਹਾਂ, ਨਹੀਂ ਭਾ ਪੜਤੇ ਚ।
ਹਾਂ ਹਾਂ,
ਲਓ ਜੀ, ਠੀਕ ਆ ਜੀ।
ਭਾਅ ਚਵਾ ਪਸਮਾ ਬੜਾ ਲੱਗਾ ਜੀ। ਹਾਂਜੀ,
ਸੋ ਚੋਣ ਚਾਣ ਦੀ ਵੀ ਪੂਰੀ ਸ਼ੈਦੀ ਦੇਣ ਡਿਆ ਵੀਰ ਸਤਨਾਮ ਆਂਦਾ ਵੀ
ਇਹ ਵੀਰ ਜੀ ਮੈਂ ਕਹਿੰਦੇ
ਐ
ਵਹਿਦਾ ਚਵਾ ਪਸਮਾ।
ਸਾਹਿਬ, ਮੇਰੇ ਕੋਲ ਆਈ ਨੂੰ ਮੈਨੂੰ ਪੰਜ ਚਾਰ ਨੇ ਪੰਜਾਂ ਚੌਂ ਦਿਨਾਂ ਵੇਚੀ ਨਾ ਮੈਂ,
ਬੰਦੀ ਵਰਗੀ ਆ, ਲਾ ਦੇ ਨਿੱਕੇ ਮੜ ਗਿਆ ਧਾਰਾ
ਹਾਂ ਹਾਂ,
ਹੋਰ ਦੀ ਹੋਰ ਹੀ ਹੋ ਗਈ। ਲੋਕ ਤਾਂ ਨਹੀਂ, ਹਾਰੀ ਸਾਰੀ ਬੰਦਾ ਸੇਵਾ ਨਹੀਂ ਕਰਦਾ।
ਨਹੀਂ ਕਰਦਾ।
ਹਾਂਜੀ, ਤੇ
ਲਓ ਵੀ,
ਤੇ
ਖਾਂਦੀ ਚਾਰੂ ਵੀ ਇੰਨੀ ਹੋਏ।
ਬਿਲਕੁਲ।
ਆ ਟੋਕੜ ਗੱਭਣ ਦਾ ਸਰਦਾਰਾ ਮੜਾਇਆ ਬੱਚਾ ਵਿਖਾ ਦੇਣਾ ਹਾਂ,
ਵਿਖਾਦਾ, ਪਹਿਲਾਂ ਵਿਖਾਦਾ ਵਾ।
ਆ ਲਓ ਜੀ।
ਚਲੋ ਠੀਕ ਹੈ, ਟੋਕੜ ਗੱਭਣ ਦਾ ਭਾਜੀ ਬੱਚਾ ਵਾ।
ਹਾਂ, ਇਹ ਵੀ ਰੇੜੀ ਲੱਗਣ ਵਾਲਾ ਹੋ ਗਿਆ।
ਹਾਂ,
ਆ ਰੇੜੀ ਲੱਗੀ ਇਹਨਾਂ ਨੇ।
ਹਾਂ, ਠੀਕ ਆ। ਲਓ ਜੀ, ਇਹ ਨਾਗਾ ਦੋਸਤੋ ਅੱਜ ਵੀਰ ਸਤਨਾਮ ਸਿੰਘ ਤੇ ਪ੍ਰਤਾਪ ਸਿੰਘ ਹੁਣਾਂ ਦੇ ਕੋਲ, ਠੀਕ ਆ ਜੀ।
ਗੱਲ ਉਹ ਫੜੋ ਚਵਾਦੀ ਸਹੀ ਗੱਲ
ਤੇ ਬਾਕੀ ਪਸ਼ੂ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਫਾਰਮ ਤੇ, ਠੀਕ ਆ। ਅੱਜ ਨਗ ਜਿਹੜੇ ਆ ਜ਼ਿਆਦਾਤਰ ਸੂਏ ਸੁਆਏ ਆ, ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇੱਥੇ ਆਣ ਕੇ ਆਪਦੀ 2 ਟਾਈਮ ਚੋਲੋ, 3 ਟਾਈਮ ਚੋਲੋ, ਸਾਈ ਬਿਆਨਾ ਕਰਕੇ, ਠੀਕ ਆ ਜੀ। ਤੇ ਦੂਰ ਨੇੜੇ ਵੀਰ ਕੋਈ ਨਹੀਂ ਆ ਸਕਦਾ, ਕੋਈ ਇੱਕ ਟਾਈਮ ਪਹੁੰਚ ਸਕਦਾ, ਤੇ ਆਪਾਂ ਹਮੇਸ਼ਾ ਕਹਿੰਦੇ ਵੀ ਇੱਕ ਅੱਧਾ ਟਾਈਮ ਵੀਡੀਓ ਕਾਲ ਤੇ, ਇੱਕ ਅੱਧਾ ਟਾਈਮ ਇੱਥੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ, ਠੀਕ ਆ।
ਆ, ਤਸੱਲੀ ਕਰ।
ਤੇ ਸਤਨਾਮ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ ਹਾਂ,
ਆਪਣੇ ਨਾ
ਇਹ ਵੀ ਬਣਾਓ ਵੀ ਗਾਹਕ ਆਏ ਬਣਾਉਂਦੇ, ਆਓ ਇੱਧਰ ਆਓ,
ਕੋਈ ਗੱਲ ਨਹੀਂ, ਆਇਓ ਆਇਓ, ਵੀਰ ਨਹੀਂ ਆਏ ਆਪਣੇ ਕੋਲ ਮਾਲ, ਮਤਲਬ ਕਰਦੇ ਅੱਗੇ ਵੀ ਤੇ ਆਏ ਵੀਰ
ਠੀਕ ਆ ਜੀ,
ਆਜੋ ਆਜੋ, ਤੁਸੀਂ ਵੀ ਆਜੋ
ਨਾਲ ਮਾਲ ਲੈਣਾ।
ਠੀਕ ਆ ਜੀ।
ਭਾਜੀ, ਕੋਈ ਗੱਲ ਨਹੀਂ,
ਤੇ ਇਹ ਵੀਰ ਹੋਣੀ ਆਏ ਆ, ਠੀਕ ਆ ਜੀ, ਪਰਚੇਜ਼ ਕਰਨ ਆਏ ਆ, ਪਸ਼ੂ ਖਰੀਦਣ ਆਏ ਆ,
ਹਾਂਜੀ
ਬੋਲੋ ਇੱਥੇ
ਤੇ ਇਹਨਾਂ ਤੋਂ ਆਪਾਂ ਪੁੱਛ ਲੈਨੇ ਆ। ਹੋਰ ਵੀਰ ਕੀ ਹਾਲ ਨੇ?
ਬਹੁਤ ਵਧੀਆ ਵੀਰ ਜੀ।
ਠੀਕ ਠਾਕ। ਅੱਛਾ, ਕਿੱਥੋਂ?
ਅਸੀਂ ਇਹਨਾਂ ਤੋਂ ਅੱਗੇ ਵੀ ਖੜੇ ਡੰਗਰ, ਜਿਹੜੀ ਗੱਲ ਕਹਿੰਦੇ ਆ ਪੂਰੀ ਹੁੰਦੀ।
ਅੱਛਾ ਜੀ, ਠੀਕ ਹੈ ਜੀ।
ਜੋ ਬੇਧੜਕ ਹੋ ਕੇ ਭਲਾ ਕੋਈ ਆਨਲਾਈਨ ਮੰਗਾ ਲੇ ਵੀ ਮੰਨ ਲਓ ਸੌਦਾ ਕਰ ਲੇ ਤੇ ਜਿੱਦਾਂ ਮਰਜ਼ੀ, ਜਿਹੜੀ ਗੱਲ ਕਹਿ ਦਿੰਦੇ ਆ ਨਾ ਉਹਨਾਂ ਤੇ ਪੂਰੇ ਵੀ ਮੰਨ ਲਓ।
ਵੀਰ ਹੋਣੀ ਤਾਂ
ਕਿਉਂਕਿ ਪਹਿਲਾਂ ਮਾਲ ਆਪਾਂ ਲੈ ਕੇ ਗਏ ਇੱਥੋਂ।
ਹਾਂਜੀ
ਹਾਂਜੀ, ਖੜਿਆ ਮਾਲ ਦਾ ਜੀ।
ਠੀਕ ਆ ਜੀ, ਠੀਕ ਹੈ ਜੀ।
ਅਸੀਂ ਦੋ ਗਾਵਾਂ ਲੈਣੀਆਂ ਹੋਣਗੀਆਂ। ਹਾਂਜੀ,
ਤੇ ਹੁਣ ਆਪਦੀ ਪੂਰੀ ਤਸੱਲੀ ਕਰਨ ਇੱਥੇ ਚੋਣ ਚਾਣ ਆਏ ਆ।
ਮੈਂ ਨਾ ਅਸੀਂ ਇਦਾਂ ਸੌਦਾ ਕਰਕੇ ਲਏ ਨਾ ਜੀ, ਸਾਨੂੰ ਵਿਸ਼ਵਾਸ ਇਹਨਾਂ ਤੇ।
ਅੱਛਾ ਅੱਛਾ।
ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ, ਗੁਰਸਿੱਖ ਬੰਦੇ ਆ, ਝੂਠ ਵਾਲਾ ਕੰਮ ਨਹੀਂ ਹੈਗਾ।
ਆਹਾ, ਲਓ ਵੀ,
ਕਰਾ ਭਾਜੀ ਹੁਣ ਅੱਗੇ ਮਾਲ
ਜਿਹੜੀ ਕਮਾਈ ਆ ਨਾ ਤੁਹਾਨੂੰ ਸਿੱਧੀ ਦੱਸਤੀ ਉਹਨਾਂ ਨੇ, ਵੇਖ ਲਓ ਵੀ ਤੇ ਹਜ਼ਾਰ ਹਜ਼ਾਰ 500 500 ਵਾਲੇ ਹੀ ਆ, ਹਜ਼ਾਰਾਂ ਜ਼ਿਆਦੇ ਵਾਲੇ ਕੰਮ ਵਾਲਾ ਨਹੀਂ ਗਾ।
ਨਹੀਂ ਜ਼ਿਆਦਾ, ਹਾਂਜੀ ਲੱਗਦਾ।
ਸੌਦਾ ਆਈ ਜਾਵੇ, ਤੁਰਿਆ ਜਾਵੇ ਤੇ ਵਧੀਆ ਰਹਿੰਦਾ ਕੰਮ।
ਸਹੀ ਹੈ।
ਹਾਂਜੀ, ਕਿਸੇ
ਬਸ ਜੀ ਬਸ।
ਲਓ ਜੀ,
ਵੀਰ ਨੇ ਲੈਣੀ, ਬੇਧੜਕ ਹੋ ਗਏ ਇੱਥੇ ਆਓ।
ਆਓ ਤੀਜੇ ਚੌਥੇ ਦਿਨ ਆਪਾਂ ਜਿਹੜੀ ਅਪਡੇਟ ਤੁਹਾਨੂੰ ਦੇ ਦੇਣੀ ਹੁੰਦੀ ਹੈ ਇਸ ਫਾਰਮ ਤੋਂ।
ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।